ਦੀ ਮੌਤ ਹੋ ਗਈ, ਉਹਦੇ ਵਿੱਚ ਬਾਅਦ ਲੋਕਾਂ ਦੇ ਰੋਸ ਵੱਧ ਗਿਆ। ਅੱਜ ਜਿਹੜਾ ਆਹ ਐਕਸੀਡੈਂਟ ਹੋਇਆ ਸੀ ਤਾਂ ਲੋਕਾਂ ਨੇ ਜਾਮ ਲਗਾ ਦਿੱਤਾ, ਰੋਡ ਜਾਮ ਕਰ ਦਿੱਤਾ, ਜਿਹੜਾ ਹਾਈਵੇ ਹੈ। ਬੈਰੀਕੇਡਸ ਲਗਾ ਕੇ ਲੋਕ ਇਕੱਠੇ ਹੋ ਗਏ ਆ, ਕਿਉਂਕਿ ਲੋਕਾਂ ਦੀ ਜਿਹੜੀ ਮੰਗ ਹੈ ਉਹ ਲਗਾਤਾਰ ਪਹਿਲਾਂ ਵੀ ਹੁੰਦੀ ਰਹੀ ਹੈ ਤੇ ਅੱਜ ਫੇਰ ਇਸ ਦਰਦਨਾਕ ਐਕਸੀਡੈਂਟ ਤੋਂ ਬਾਅਦ ਲੋਕਾਂ ਦੇ ਵਿੱਚ ਫੇਰ ਇੱਕ ਵਾਰ ਰੋਸ ਹੈ ਉਹ ਵੱਧ ਗਿਆ ਤੇ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਹੈ। ਜਾਮ ਇੱਥੇ ਜਿਹੜਾ ਲਗਾ ਦਿੱਤਾ ਹੈ। SHO civil line ਦੇ ਪਹੁੰਚਿਆ ਮੌਕੇ ਤੇ। ਕੀ ਹੋਇਆ? ਹਾਂ, ਮੈਂ ਦੇਖਿਆ, ਦੇਖ ਲਿਆ, ਦੇਖ ਲਿਆ। ਦਿਖਾ ਦੇ ਪਹਿਲਾਂ।
ਰੋਕੋ, ਰੋਕੋ, ਕਿਸੇ ਨੂੰ ਲੰਘਣ ਦੇਣਾ।
ਤਾਂ ਲੋਕਾਂ 'ਚ ਰੋਸ ਆ, ਲੋਕ ਕਹਿੰਦੇ ਵੀ ਇੱਥੇ ਜਦੋਂ ਤੱਕ ਕੋਈ ਵੱਡਾ ਅਧਿਕਾਰੀ ਨਹੀਂ ਆਉਂਦਾ, ਅਸੀਂ ਕਿਸੇ ਨੂੰ ਲੰਘਣ ਨਹੀਂ ਦੇਣਾ। ਤਾਂ ਦਰਦਨਾਕ ਇੱਕ ਮੌਤ ਹੋਈ ਹੈ ਇੱਥੇ, ਤਾਂ ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਗੁੱਸਾ ਭੜਕ ਗਿਆ ਤੇ ਲੋਕਾਂ ਨੇ ਜਾਮ ਲਗਾ ਦਿੱਤਾ ਹੈ ਬੈਰੀਕੇਡਸ ਲਗਾ ਕੇ। ਤਾਂ ਲੋਕ ਕਹਿੰਦੇ ਕਿ ਜਦੋਂ ਕੋਈ ਵੱਡਾ ਅਧਿਕਾਰੀ ਆ ਕੇ ਸਾਨੂੰ ਨਹੀਂ ਮਿਲਦਾ ਇੱਥੇ, ਅਸੀਂ ਕਿਸੇ ਨੂੰ ਲੰਘਣ ਨਹੀਂ ਦਾ। ਜਾਮ ਲਗਾ ਦਿੱਤਾ ਗਿਆ, ਰੋਡ ਜਾਮ ਕਰ ਦਿੱਤਾ ਗਿਆ। ਮੌਕੇ ਤੇ ਜਿਹੜੀ ਪੁਲਿਸ ਹੈ, SHO civil line ਇੱਥੇ ਖੜੇ ਨੇ। ਤਾਂ ਕੋਈ ਵੀ ਵਹੀਕਲ ਜਿਹੜਾ ਹੈਗਾ ਇੱਥੋਂ, ਚਾਹੇ 4 ਵੀਲਰ, 2 ਵੀਲਰ, ਕੋਈ ਲੰਘਣ ਨਹੀਂ ਦੇਣਾ। ਲੋਕਾਂ ਦਾ ਇਹ ਕਹਿਣਾ ਹੈ ਕਿ ਟਰੱਕ ਨੂੰ ਰੋਕ ਰੱਖਿਆ ਇਸ ਵਕਤ।
ਤੈਨੂੰ ਤੋਰਾਂਗੇ, ਚੈਕਿੰਗ ਕੁਛ ਨਹੀਂ ਕਰਾਂਗੇ। ਖੜ ਜਾ ਉਰੇ, ਆਰਾਮ ਨਾਲ ਖੜ ਜਾ, ਤੈਨੂੰ ਕੁਛ ਨਹੀਂ ਕਹਿੰਦੇ।
ਵੈਸੇ ਟ੍ਰੈਫਿਕ ਜਾਮ ਕੀਤੀ ਹੈ ਤੇਰੇ ਵਾਸਤੇ।
ਬਾਹਰ ਆ ਜਾ ਲੋਕ।
ਜਾਮ ਕਰਤਾ ਜੀ।
ਹਾਂ, ਮੌਕੇ ਤੇ ਜਿਹੜੀ ਪੁਲਿਸ ਵੀ ਹੈ, ਸਿਵਲ ਲਾਈਨ ਥਾਣਾ ਦੀ ਪੁਲਿਸ ਹੈ। ਲੋਕ ਗੱਲ ਕਰ ਰਹੇ ਆ ਕਿ
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਸਾਡੀ ਪੁਲ ਦਾ ਪ੍ਰਬੰਧ ਕਰੋ! ਬੰਦ ਕਰੋ, ਬੰਦ ਕਰੋ!
ਪ੍ਰਬੰਧ ਕਰੋ, ਬੰਦ ਕਰੋ, ਬੰਦ ਕਰੋ। ਸਾਡੇ ਤੋਂ ਪੁਲਿਸ ਦਾ ਪ੍ਰਬੰਧ ਕਰੋ, ਬੰਦ ਕਰੋ, ਬੰਦ ਕਰੋ। ਸਾਡੀ ਸੁਰੱਖਿਆ ਦਾ ਪੰਜਾਬ ਸਰਕਾਰ ਪ੍ਰਬੰਧ ਕਰੇ, ਪ੍ਰਬੰਧ ਕਰੇ, ਪ੍ਰਬੰਧ ਕਰੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਨੂੰ ਆਗੂ ਪੁਲ ਚਾਹੀਦਾ ਹੈ, ਚਾਹੀਦਾ ਹੈ, ਚਾਹੀਦਾ ਹੈ। ਸਾਡੀ ਜਾਨ ਮਾਲ ਦੀ ਰਾਖੀ ਕਰੋ, ਰਾਖੀ ਕਰੋ, ਰਾਖੀ ਕਰੋ। ਸਾਡੀ ਜਾਨ ਮਾਲ ਦੀ ਰਾਖੀ ਕਰੋ, ਰਾਖੀ ਕਰੋ, ਰਾਖੀ ਕਰੋ।
ਇਹ ਹੁਣ ਤੁਸੀਂ ਕਿੰਨਾ ਚਿਰ ਜਾਮ ਰੱਖੋਗੇ ਜੀ ਇਹ?
ਜਾਂ ਜਦੋਂ ਤੱਕ ਕੋਈ ਮਸਲਾ ਹੱਲ ਨਹੀਂ ਹੁੰਦਾ।
ਹਾਂ, ਕਿਹੜਾ
ਜਾਮ ਰੱਖਾਂਗੇ।
ਸੀਨੀਅਰ ਕਾਰਵਾਈ ਨਹੀਂ ਹੋਊਗੀ ਅੱਜ।
ਕੀ ਕਾਰਵਾਈ?
ਸਾਡਾ ਲਾਸਟ ਡਿਸੀਜਨ ਇਹੀ ਹੈ, ਜਦੋਂ ਹੁਣ ਪੁਲਿਸ ਪ੍ਰਸ਼ਾਸਨ ਕਦਮ ਚੱਕੂਗੀ, ਅਸੀਂ ਉਦੋਂ ਹਟਾਂਗੇ, ਉਸ ਤੋਂ ਪਹਿਲਾਂ ਨਹੀਂ ਹਟਾਂਗੇ।
ਕੀ ਕਦਮ, ਕੀ ਮੰਗ ਕੀ?
ਮੰਗ ਇਹ ਹੈ ਕਿ ਜੋ ਪੁਲਿਸ ਵਾਲੇ ਬੰਦੇ ਉਰੇ ਖੜਨੇ ਚਾਹੀਦੇ ਰਾਤ ਨੂੰ।
ਸਮਝ ਆ ਰਹੀ ਹੈ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਉਰੇ ਖੜਨੇ ਚਾਹੀਦੇ ਆ। ਡਿਊਟੀ ਨਿਭਾਉਣਾ ਚਾਹੁੰਦੇ ਹੋ ਤਾਂ ਫੌਜੀ ਹਨੂੰਮਾਨ ਚੌਕ ਤੇ ਕਿਉਂ ਖੜਦੇ ਹੋ? ਚਲਾਨ ਉੱਥੇ ਕਿਉਂ ਕੱਟਦੇ ਹੋ? ਉਰੇ ਕਿਉਂ ਨਹੀਂ ਕੱਟਦੇ?
ਇੱਥੇ ਚਲਾਨ ਨਹੀਂ ਕੱਢਦੇ, ਛਾਵੇਂ ਖੜ ਕੇ 200 ਰੁਪਏ ਲੈਂਦੇ ਆ।
200 ਰੁਪਏ।
ਜਿਹਦੇ ਕੋਲ ਕਾਗਜ਼ ਨਹੀਂ ਹੁੰਦੇ।
ਜਿਹਦੇ ਕੋਲ ਕਾਗਜ਼ ਨਹੀਂ ਹੁੰਦੇ ਨਾ ਜੀ, ਉਹ ਪਿਆਗਾ, ਤੁਸੀਂ ਉਹ ਦੇਖ ਲਓ, ਉਹ ਕੈਬਿਨ ਲੁਕੋ ਰੱਖਿਆ, ਉੱਥੇ ਬੰਦਾ ਵਿੱਚ ਵੜਦੇ ਆ, 200 ਰੁਪਏ ਪਾ ਦਿਓ ਵਿੱਚ, ਤਾਂ 200 ਰੁਪਏ ਵਿੱਚ ਪਵਾਉਂਦੇ ਆ। ਕਿਉਂ ਪਵਾਉਂਦੇ ਆ? ਜੇਬ ਖਰਚੀ ਪੂਰੀ ਕਰਦੇ ਆ, ਰਾਤ ਨੂੰ ਦਾਰੂਆਂ ਪੀਂਦੇ ਆ। ਕਿ ਇਹ ਨਹੀਂ ਹੋਣਾ ਚਾਹੀਦਾ ਜੀ, ਜਮਾ ਨਹੀਂ ਹੋਣਾ ਚਾਹੀਦਾ ਕਿ ਦੋ ਬੰਦੇ ਖੜਨੇ ਜ਼ਰੂਰੀ ਹੈ ਜੀ ਮੁਲਾਜ਼ਮ ਨੂੰ।
ਜਿਸ ਟਾਈਮ ਗੱਲ ਸੁਣੋ।
ਕਿ ਉਰੇ ਮੇਨ ਹਾਈਵੇ ਹੈ ਤਾਂ ਉੱਥੇ ਵੀ ਗ੍ਰੀਨ ਸਿਟੀ ਦਾ ਮੇਨ ਹਾਈਵੇ ਉਹ ਬੱਤੀ ਹੈ, ਤਾਂ ਮੇਨ ਬੱਤੀਆਂ ਇਹ ਹੈ।
ਜਦੋਂ ਜਦੋਂ ਪੈਸੇ ਲੈਂਦੇ ਆ ਨਾ, ਉਦੋਂ ਤੁਸੀਂ ਰੌਲਾ ਪਾ ਲਿਆ ਕਰੋ ਉਦੋਂ।
ਰੋਲਾ ਕਿੱਥੋਂ ਪਾਈਏ ਜੀ?
ਪਾਈਏ?
ਕਿੱਥੋਂ ਪਾਈਏ?
ਇਕੱਠੇ ਹੋ ਜਾ ਕਰੋ।
ਸਰ, ਅੱਜ ਐਕਸੀਡੈਂਟ ਹੋਇਆ ਹੈ ਤਾਂ ਇਕੱਠੇ ਹੋਏ ਆ।
ਜਦੋਂ ਯਾਰ
ਕਿਸੇ ਦੀ ਘਰ ਦੀ ਠੀਕ ਹੈ ਜੀ।
ਆਪਾਂ ਕਿਸੇ ਦਾ ਐਕਸੀਡੈਂਟ ਐਕਸੀਡੈਂਟ।
ਇੱਕ ਡੀਐਸਪੀ ਸੀਆਈਡੀ ਦੇ ਘਰੋਂ
ਪਵਾਉਂਦੇ ਆ।
ਹਾਂਜੀ, ਉਹ ਤਾਂ
20 22 ਲੱਖ ਦੀ ਚੋਰੀ ਹੋਈ ਹੈ।
ਹਾਂਜੀ ਹਾਂਜੀ
ਪੁਲਿਸ ਮੁਲਾਜ਼ਮ ਹੀ ਹੈ, ਸੀਨੀਅਰ ਪੁਲਿਸ ਮੁਲਾਜ਼ਮ, ਉਹਦੇ ਚੋਰੀ ਤੇ ਪਬਲਿਕ ਦਾ ਕੀ ਕਰ ਸਕਦੇ ਇਹ?
ਅਸੀਂ ਦਿਹਾੜੀ ਕਰਦੇ, ਡੱਬੇ ਟੰਗੇ ਹੁੰਦੇ ਆ, ਫਿਰ ਵੀ
ਇਹ ਦੇਖ ਲਓ ਜੀ, ਇਹ ਦਿਹਾੜੀ ਕਰਨ ਵਾਲੇ ਬੰਦੇ ਨੂੰ ਵਧੀਆ ਜਾਓ, ਸਾਨੂੰ ਛੱਡਣਗੇ ਕੀ?
ਦਰਦ ਨੂੰ ਫਿਰ
ਸਾਰਾ ਬੰਦਾ ਪੰਜਾਬ ਬਠਿੰਡਾ ਪੂਰਾ ਪਰੇਸ਼ਾਨ ਹੈ ਜੀ ਇਸ ਚੀਜ਼ ਤੋਂ ਕਿ ਐਵੇਂ ਲਗਾ ਲਓ ਜੀ ਤੁਸੀਂ, ਉਰੇ ਬੰਦਾ ਖੜਨਾ ਜ਼ਰੂਰੀ, ਡਿਊਟੀ ਦੋ ਬਸ।
9 ਵੱਜ ਗਏ, ਹਲੇ ਉਰੇ ਚੌਕ 'ਚ ਖੜੇ ਆ।
9 ਵਜੇ, 9 ਵਜੇ ਆਏ ਜੀ, 9 ਵਜੇ ਆਏ ਆ।
ਪੁਲਿਸ ਪਹੁੰਚੀ ਹੈ ਮੌਕੇ ਤੇ, ਸਿਵਲ ਲਾਈਨ ਥਾਣਾ ਦੇ ਐਸਐਚਓ, ਜਿਨ੍ਹਾਂ ਨਾਲ ਲੋਕ ਗੱਲਬਾਤ ਕਰ ਰਹੇ ਆ ਕਿ ਆਪਣੀ ਜਿਹੜੀ ਮੰਗ ਹੈਗੀ ਆ ਉਹ ਰੱਖ ਰਹੇ ਆ ਕਿ ਸਾਡੀ ਮੰਗ ਹੈਗੀ ਆ। ਮੌਕੇ ਤੇ ਜਾਮ ਦੇ ਵਿੱਚ ਲੋਕ ਵੀ ਪਰੇਸ਼ਾਨ ਹੋ ਰਹੇ ਆ, ਪਰ ਇਹ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਅਨਮੋਲ ਜਿਹੜੇ ਜਾਨਾਂ ਨੇ ਉਹ
ਚੱਲ ਜੂਗਾ, ਕੋਈ ਨਹੀਂ। ਜਿਹੜੀ ਜਾਨ ਗਈ ਹੈ ਤਾਂ ਵਾਪਸ ਆਉਂਦੀ। ਸਾਡੇ ਕੋਲ ਇੰਨੇ
ਇੱਕ ਮਿੰਟ।
ਮੇਰੀ ਗੱਲ ਸੁਣੋ, ਇੱਕ ਮਿੰਟ, ਮੇਰੀ ਬੇਨਤੀ ਸੁਣ ਲਓ ਇੰਨੀ ਵੀ ਇਹ ਵੀ ਆਪਣੇ ਨਾਲ ਦੀ ਜਿਹੜੀ ਪਬਲਿਕ ਖੜੀ ਹੈਗੀ ਆ, ਜੇ ਨਾ ਤੁਹਾਨੂੰ ਸੈਟੀਸਫਾਈ ਹੋਇਆ ਕੋਈ ਗੱਲ ਨਹੀਂ, ਤਾਂ ਫਿਰ ਵੀ ਆਪਾਂ ਲਾ ਸਕਦੇ ਆ। ਮੈਨੂੰ ਇੰਨੀ ਬੇਨਤੀ ਹੈਗੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੇਰੀ ਗੱਲ ਮੈਂ ਤਾਂ ਹੀ ਆਖੀ ਹੈ ਨਾ ਵੀ ਜੇ ਤੁਹਾਨੂੰ ਨਾ ਸੈਟੀਸਫਾਈ ਹੋਇਆਗਾ, ਜਿਹੜੀ ਹੈਗੀ ਇਹ ਤਾਂ ਬੰਦੀ ਕਾਰਵਾਈ ਆਪਾਂ ਟਰੱਕ ਵਾਲਾ
ਕੋਈ ਆ ਗਿਆ ਕੋਈ ਨਹੀਂ ਕਰ ਰਿਹਾ, ਸਾਰੇ ਪਬਲਿਕ ਵਾਸਤੇ ਕਰ ਰਹੇ, ਪਬਲਿਕ ਨਾਲ ਸਾਰੇ।
ਨਹੀਂ ਹੁੰਦਾ ਕੋਈ ਦਿੱਕਤ ਹੋ ਕਰੇ ਕੋਈ ਫਿਲਹਾ ਕੇ ਵਾਲੀ ਦਿਹਾੜੀ
ਛੇਵੇਂ ਦਿਨ ਬਾਅਦ ਕੋਈ ਨਹੀਂ ਆਉਂਦਾ।
ਆਉਂਦੇ ਕਿਉਂ ਨਹੀਂ? ਅਸੀਂ ਤਾਂ ਨਾਲ ਦੀ ਨਾਲ ਜਦੋਂ ਫੋਨ ਕਰੋ, ਮੇਰੀ ਗੱਲ ਸੁਣੋ, ਸਾਨੂੰ ਜਦੋਂ ਨਾਲ ਦੀ ਨਾਲ
ਜਦੋਂ ਵੱਡੇ ਜਦੋਂ ਵੱਡਾ ਅਫਸਰ ਆਉਂਦਾ ਉਦੋਂ ਆਉਂਦੇ ਹੋ, ਉਸ ਤੋਂ ਪਹਿਲਾਂ
ਨਹੀਂ ਨਹੀਂ ਨਹੀਂ, ਸਾਰਿਆਂ ਨਾਲ ਪਹਿਲਾਂ।
ਚਲੋ ਕੋਈ ਨਹੀਂ,
ਕੋਈ ਨਹੀਂ,
ਥੋੜਾ ਜਿਹਾ ਇੱਕ ਵਾਰੀ, ਹਾਂ, ਸੁਣ ਲਓ।
ਸਾਹਿਬ ਨੂੰ ਆ ਜਾਣ।
ਹਾਂ, ਸਾਹਿਬ ਨੂੰ
ਸਾਹਿਬ ਨੂੰ ਆਏ ਨੂੰ ਕੋਈ ਨਹੀਂ, ਚਲਵਾ ਆਉਂਦੇ।
ਉਹ ਤਾਂ ਆਪਾਂ ਗੱਲ ਕਰਾਈ ਦੇਵਾਂਗੇ, ਇੱਕ ਵਾਰੀ ਜਿਹੜਾ ਟ੍ਰੈਫਿਕ ਉਹ ਚਲਾ ਕੇ ਫਿਰ ਚਲਾਵਾਂਗੇ।
ਮੈਂ ਚਲਾਵਾਂਗੇ ਜੀ, ਐ ਨਹੀਂ ਚਲਾਉਂਦਾ। ਵੱਡੇ ਅਫਸਰ ਨੂੰ
ਆਈ ਜਾਂਦੇ, ਮੈਂ ਤੁਹਾਡੀ ਗੱਲ ਕਰਾਉਂਗਾ ਇੱਕ ਵਾਰੀ।
ਪਹਿਲਾਂ ਵੀ ਆਏ ਸੀ ਭਾਈ ਸਾਹਿਬ, ਉਹ ਚਲੇ ਗਏ।
ਮੌਕੇ ਤੇ ਐਸਐਚਓ ਸਾਹਿਬ ਪਹੁੰਚਿਆ, ਉਹਨਾਂ ਨੇ ਦੱਸਿਆ ਕਿ ਅਧਿਕਾਰੀ ਜਿਹੜੇ ਹੈਗੇ ਆ ਵੱਡੇ ਐਸਪੀ ਸਾਹਿਬ ਲੈਵਲ ਦੇ, ਉਹ ਇੱਥੇ ਪਹੁੰਚ ਰਿਹਾ। ਤਾਂ ਤੁਹਾਡੀ ਜਿਹੜੀ ਗੱਲਬਾਤ ਹੈਗੀ ਆ, ਜਿਹੜੀ ਵੀ ਮੰਗ ਹੈ, ਜੇ ਤੁਹਾਡੀ ਸੈਟੀਸਫੈਕਸ਼ਨ ਹੋ ਗਈ, ਨਹੀਂ ਤਾਂ ਫੇਰ ਦੁਬਾਰਾ ਵੀ ਧਰਨਾ ਲਗਾ ਸਕਦੇ ਹੋ।
ਆਲੋ ਆਲੋ ਆਲੋ, ਚਲੋ ਚਲੋ ਚਲੋ, ਨਾਰੇ ਲਾਓ, ਨਾਰੇ ਲਾਓ, ਨਾਰੇ ਲਾਓ।
ਤਾਂ ਜਿਹੜੇ ਐਸਐਚਓ ਸਾਹਿਬ ਸੀਗੇ ਮੌਕੇ ਤੇ ਪਹੁੰਚੇ ਸਿਵਲ ਲਾਈਨ ਥਾਣਾ ਦੇ, ਉਹਨਾਂ ਨੇ ਕਿਹਾ ਕਿ ਐਸਪੀ ਲੈਵਲ ਦੇ ਜਿਹੜੇ ਅਧਿਕਾਰੀ ਆ ਇੱਥੇ ਪਹੁੰਚ ਰਹੇ ਆ ਤੇ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ, ਜੇ ਕੋਈ ਸੈਟੀਸਫੈਕਸ਼ਨ ਹੋ ਗਈ ਤਾਂ ਠੀਕ ਆ, ਨਹੀਂ ਤਾਂ ਦੁਬਾਰਾ ਤੁਸੀਂ ਧਰਨਾ ਲਾ ਲਿਓ। ਪਰ ਲੋਕ ਦੇਖਦੇ ਆ ਕਿ ਲੋਕ ਕੀ ਕਹਿੰਦੇ ਆ। ਲੋਕ ਪਰ ਹਜੇ ਤੱਕ ਨਹੀਂ, ਲੋਕ ਕਹਿੰਦੇ ਕਿ ਅਸੀਂ ਜਦੋਂ ਤੱਕ ਸਾਡਾ ਕੋਈ ਪੱਕਾ ਸਾਨੂੰ ਕੋਈ ਕਨਫਰਮ ਨਹੀਂ ਕਰਦੇ, ਉਦੋਂ ਤੱਕ ਅਸੀਂ ਇਸੇ ਤਰ੍ਹਾਂ ਦਾ ਧਰਨਾ ਹੈ ਜਾਰੀ ਰੱਖਾਂਗੇ। ਲੋਕਾਂ ਦੇ ਵਿੱਚ ਗੁੱਸਾ
ਓ ਯਾਰ ਤੁਸੀਂ ਬੈਠੋ ਸਹੀ, ਹੱਥ ਬੈਠੋ ਤੁਸੀਂ ਤੇ ਬੈਠੋ।
ਤੇ ਆਹ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਟ੍ਰੈਫਿਕ ਹੈ ਇੱਕ ਥਾਂ ਤੇ ਜਾਮ ਕਰ ਦਿੱਤਾ ਗਿਆ ਹੈ। Truck, bus, scooter, motorcycle, car, cycle ਕੋਈ ਵੀ ਇੱਥੋਂ ਲੰਘਣ ਨਹੀਂ ਦੇਣਾ। ਤਾਂ ਇਹਨਾਂ ਦਾ ਕਹਿਣਾ ਹੈ ਕਿ ਜਾਣਗੇ ਕਿ ਸਾਡੀ ਵੀ ਕੱਲ੍ਹ ਨੂੰ ਇੱਥੋਂ ਲੰਘਦੇ ਹੋਏ ਆ, ਤਾਂ ਜਿਹੜੀ ਸਮੱਸਿਆ ਉਹ ਸਾਰਿਆਂ ਵਾਸਤੇ ਸਾਂਝੀ ਹੈ। ਸੋ ਲੋਕਾਂ ਦੇ ਵਿੱਚ ਇਸ ਕਰਕੇ ਗੁੱਸਾ ਹੈ, ਲੋਕ ਕਹਿੰਦੇ ਸਾਡਾ ਕੋਈ ਪੱਕਾ ਹੱਲ ਕੀਤਾ ਜਾਵੇ ਇਸ ਚੀਜ਼ ਦਾ।
ਹੁਣ ਇਹ ਕਦੋਂ ਤੱਕ ਰਹੂਗਾ ਇਹ?
ਇਹ
ਉਧਰ ਉਧਰ ਸੀ, ਕਦੋਂ ਤੱਕ ਰਹੂਗਾ?
ਹਾਂਜੀ ਹਾਂਜੀ,
ਬੋਲਾਂਗੇ। ਹੈਲੋ ਸੰਜੀਵ, ਪੱਟੀ ਰੋਡਾਂ ਦੀਆਂ ਬੱਤੀਆਂ ਸਾਰੀਆਂ ਬੱਤੀਆਂ ਬੰਦ ਪਈਆਂ ਨੇ, ਐਕਸੀਡੈਂਟ ਹੋ ਗਿਆ, ਕੁੜੀ ਦੀ ਸਕੂਟਰੀ ਲੜਦੀ ਕੁੜੀ ਦੀ ਡੈਥ ਹੋ ਗਈ ਪੱਟੀ ਰੋਡਾਂ ਦੇ ਬੱਤੀਆਂ ਦੇ।
ਲੋਕਾਂ ਦੀ ਹਜੇ ਤੱਕ ਇਹੀ ਮੰਗ ਹੈ ਕਿ ਜਦੋਂ ਤੱਕ ਕੋਈ ਹੱਲ ਨਹੀਂ ਹੁੰਦਾ, ਅਸੀਂ ਇੱਥੇ ਇਸੇ ਤਰ੍ਹਾਂ ਜਾਮ ਲਗਾ ਕੇ ਰੱਖਾਂਗੇ ਟ੍ਰੈਫਿਕ। ਇੱਕ ਵਾਰੀ ਤਾਂ ਲੋਕ ਫਾਈਨਲੀ ਜਿਹੜਾ ਹੈਗਾ ਰੋਡ ਜਾਮ ਕਰਕੇ ਜਿਹੜਾ ਹੈਗਾ ਇੱਥੇ ਬੈਠ ਗਏ ਨੇ ਲੋਕ। ਬਰਨਾਲਾ ਬਾਈਪਾਸ ਤੇ ਇਹ ਰੋਡ ਹੈ, ਇਸ ਪਾਸੇ ਬੱਲਾ ਰਾਮਨਗਰ ਹੈ, ਤੁਹਾਨੂੰ ਦਿਖਾ ਦਈਏ ਲਾਈਟਾਂ, ਜਿਹੜਾ ਟ੍ਰੈਫਿਕ ਸਿਗਨਲ ਹੈ। ਇਸ ਪਾਸੇ ਬੱਲਾ ਰਾਮਨਗਰ ਹੈ, ਇੱਧਰ ਭੱਟੀ ਰੋਡ ਹੈ ਸਾਹਮਣੇ ਤੁਸੀਂ ਦੇਖ ਪਾ ਰਹੇ ਹੋ। ਤਾਂ ਇਹ ਬਰਨਾਲਾ ਬਾਈਪਾਸ ਰੋਡ ਹੈ, ਮੇਨ ਹਾਈਵੇ। ਤਾਂ ਲੋਕ ਕੀ ਹਾਲ
ਆਏ ਬੰਦ ਕਰਾਓ,
ਹੈ? ਸਾਨੂੰ ਪਤਾ
ਆ ਬੰਦ ਕਰਦੇ, ਬੰਦ ਕਰਦੇ, ਬੰਦ ਕਰਦੇ।
ਮੌਕੇ ਤੇ ਸਾਰੇ ਪੁਲਿਸ ਮੁਲਾਜ਼ਮ ਠੀਕ ਹੈ। ਦੇਖੋ ਤਾਂ ਆਹ ਸਾਹਿਬ ਸਿੰਘ ਹੈ ਨੌਜਵਾਨ ਵੈਲਫੇਅਰ ਸੁਸਾਇਟੀ ਦੇ। ਲੋਕਾਂ ਨੇ ਜਾਮ ਇੱਧਰ ਲਗਾਤਾਰ ਲੋਕਾਂ ਦਾ ਜਾਰੀ ਹੈ। ਲੋਕ ਹੁਣ ਕਹਿ ਰਹੇ ਕਿ ਅਸੀਂ ਉਦੋਂ ਹੀ ਉੱਠਾਂਗੇ ਜਦੋਂ ਕੋਈ ਸਾਨੂੰ ਪੱਕਾ ਇਹਦਾ ਹੱਲ ਨਹੀਂ ਮਿਲਦਾ। ਮੌਕੇ ਤੇ ਜਿਹੜੇ ਪੁਲਿਸ SHO ਵੀ ਪਹੁੰਚੇ ਆ ਸਿਵਲ ਲਾਈਨ ਤੋਂ, ਕਹਿੰਦੇ ਵੀ SP level ਦੇ ਅਧਿਕਾਰੀ ਇੱਥੇ ਪਹੁੰਚ ਰਹੇ ਆ, ਪਰ ਜਿਹੜੇ ਲੋਕ ਨੇ, ਲੋਕ ਕਹਿੰਦੇ ਅਸੀਂ ਕਿਸੇ ਲਾਰੇ 'ਚ ਨਹੀਂ ਆਉਣਾ,
ਕੋਈ ਸਿਸਟਮ ਹੀ
ਜਦੋਂ ਤੱਕ ਸਾਡਾ ਕੋਈ ਪੱਕਾ ਹੱਲ ਨਹੀਂ ਹੁੰਦਾ ਉਦੋਂ ਤੱਕ ਅਸੀਂ ਇਸੇ ਤਰ੍ਹਾਂ ਜਾਮ ਰੱਖਾਂਗੇ। ਫਿਰ ਟਰੱਕ, ਬੱਸ, ਸਾਈਕਲਾਂ, ਕਾਰ ਸਾਰੇ।
ਬੈਠੋ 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 ਬਹਿ ਜਾਓ ਸਾਰੇ, ਬਹਿ ਜਾਓ ਯਾਰ,
ਤਾਂ ਸਮਾਂ ਰਾਤ ਦੇ 8 ਤੋਂ 8:15 ਤੱਕ ਦਾ ਹੋ ਗਿਆ। ਤਾਂ ਲੋਕ ਜਿਹੜੇ ਆ ਇਸ ਵਕਤ ਰੋਡ ਜਿਹੜਾ ਹੈਗਾ ਪੂਰਾ ਚੱਲਦਾ ਹੁੰਦਾ, ਚਾਰੇ ਪਾਸੋਂ ਚੱਲਦਾ ਇਸ ਵਕਤ, ਕਿਉਂਕਿ ਲੋਕ ਕੰਮ ਤੋਂ ਘਰੇ ਇਸ ਵਕਤ ਜਾਂਦੇ ਆ ਡਿਊਟੀ ਤੋਂ ਆਉਣ ਵਾਲੇ। ਪਰ
ਪੱਟੀ ਰੋਡ ਤੇ ਜਿਹੜੇ ਕਿ
ਮੌਕੇ ਤੇ ਜਿਹੜੇ ਹੈਗੇ ਆ ਜਿਹੜੇ ਪੁਲਿਸ SHO civil line ਵੀ ਇੱਥੇ ਪਹੁੰਚੇ ਹੋਏ ਨੇ। ਲੋਕਾਂ ਦੇ ਵਿੱਚ ਪਰ ਦੋਨੇ ਪਾਸੋਂ ਬੰਦ ਕਰ ਦਿੱਤਾ ਗਿਆ ਰੋਡ, ਇੱਧਰ ਵੀ ਤੇ ਦੋਨੇ ਪਾਸੇ ਜਿਹੜੇ ਹਾਈਵੇ ਹੈਗਾ ਉਹ ਜਾਮ ਹੈ ਇੱਧਰ।
ਬੈਰੀਕੇਡਸ ਲਗਾਤੇ ਆ ਤੇ ਸਕੂਟੀ ਜਿਹਦਾ ਐਕਸੀਡੈਂਟ ਹੋਇਆ ਸੀਗਾ, ਉਹੀ ਰੋਡ ਦੇ ਉੱਤੇ ਜਾਮ ਕਰ ਦਿੱਤੀ ਗਈ ਹੈ। ਸਕੂਟਰੀ ਤੇ ਉਹ ਵਿਚਾਰੀ ਲੜਕੀ ਸੀਗੀ ਜਿਹਦਾ ਕਿ ਐਕਸੀਡੈਂਟ ਹੋਇਆ, ਜਿਹਦੀ ਇਸ ਦਰਦਨਾਕ ਹਾਦਸੇ ਵਿੱਚ ਬਹੁਤ ਹੀ ਦਰਦਨਾਕ ਮੌਤ ਹੋਈ ਹੈ।
ਕਿਹੜੇ ਚੈਨਲ ਆਪਣਾ?
Panj Pani Tv.
ਕਿੰਨੇ ਨੰਬਰ ਤੇ ਚੱਲਦਾ?
ਫੇਸਬੁੱਕ ਤੇ ਸਰਚ ਕਰ ਲਓ, ਸਭ ਤੋਂ ਉੱਪਰ ਹੀ ਆ ਜਾਊਗਾ। ਤਾਂ ਸਕੂਟੀ ਵਿਚਾਰੀ ਲੜਕੀ। ਹਾਂ, ਸੋ ਇਸੇ ਕਰਕੇ ਕਿਉਂਕਿ ਬਹੁਤ ਸਾਰੀਆਂ ਕੀਮਤੀ ਜਾਨਾਂ ਇਹਦੇ ਵਿੱਚ ਜਿਹੜੀਆਂ ਹੈਗੀਆਂ ਗਈਆਂ ਸੀ। ਉਹ ਬੇਟਾ, ਉਹ ਸਾਈਡ ਤੇ ਕਰ ਦਿੱਤੇ।
ਨਾ ਜੀ, ਇਹਦਾ ਕੰਮ ਹੋਣਾ ਚਾਹੀਦਾ।
ਆ ਸਾਡੇ ਬੱਤੀਆਂ ਚੱਲਦੀਆਂ ਕਰਨਾ ਪਊਗਾ, ਇਹ ਰੋਜ਼ ਵਿਸ਼ਵਾਸ ਦੇ ਚੱਲਦੇ ਆ
ਜੀ। ਪੁਲ ਬਣਨਾ ਚਾਹੀਦਾ। ਇੱਥੇ 35 ਮੌਤਾਂ ਹੋ ਚੁੱਕੀਆਂ 2008 ਤੋਂ ਹੁਣ ਤੱਕ ਦੀਆਂ, 16 17
ਸਾਰੀ ਬੰਦ ਪਈਆਂ।
16 17 ਹਾਦਸੇ ਹੋ ਗਏ।
ਮਤਲਬ ਹੁਣ ਮਤਲਬ ਕਿ ਕੋਈ ਕਿਸੇ ਵੇਟ ਕਰ ਰਹੇ ਹੋ, ਕੋਈ ਅਧਿਕਾਰੀ ਆਵੇਗੀ?
ਬਾਜੀ।
ਵੇਟ ਕਰਾਂਗੇ, ਨਹੀਂ ਵੇਟ ਨਹੀਂ ਸਾਡੀ ਗੱਲ ਸੁਣਨਗੇ ਤਾਂ ਅਸੀਂ ਬਈ ਜਾਮ ਲਾਵਾਂਗੇ।
ਨਹੀਂ, ਹੁਣ ਗੱਲ ਕਿਹਦੇ ਨਾਲ ਕਰੋਗੇ? ਕੌਣ ਆਵੇ ਤੁਹਾਡੇ ਕੋਲ?
ਕੋਈ ਵੀ ਇੱਥੇ ਡਿਪਟੀ ਕਮਿਸ਼ਨਰ ਹੈ, ਡੀਸੀ ਹੈ ਬਠਿੰਡਾ ਸ਼ਹਿਰ ਦਾ, ਬਠਿੰਡੇ ਜ਼ਿਲ੍ਹੇ ਦਾ ਮਾਲਕ ਹੈ, ਉਹ ਗੱਲ ਕਰੂਗਾ। ਇੱਥੋਂ ਦਾ ਐਮਐਲਏ ਹੈ, ਪੁਲਿਸ ਪ੍ਰਸ਼ਾਸਨ, ਹੋਰ ਅਧਿਕਾਰੀ ਹੈਗੇ, ਇਹ ਗੱਲ ਕਰਨਗੇ।
ਬਿਲਕੁਲ, ਕੋਈ ਜ਼ਿੰਮੇਵਾਰ ਅਧਿਕਾਰੀ ਦੀ ਉਡੀਕ ਕਰ ਰਹੇ ਕਿ ਆ ਕੇ ਸਾਡੇ ਨਾਲ ਗੱਲ ਕਰੇ। ਉਸ ਤੋਂ ਬਾਅਦ ਜਿਹੜਾ ਇਹ ਧਰਨਾ ਇਹ ਚੱਕਿਆ ਜਾਊ, ਜਾਮ ਚੱਕਿਆ ਜਾਊਗਾ, ਕਿਉਂਕਿ ਬਹੁਤ ਦਰਦਨਾਕ ਮੌਤ ਹੋਈ ਹੈ ਤੇ ਇਸ ਕਰਕੇ ਲੋਕ ਗੁੱਸੇ 'ਚ ਭੜਕੇ ਹੋਏ ਆ। ਇਹ ਕਹਿੰਦੇ ਕੋਈ ਜ਼ਿੰਮੇਵਾਰ ਸ਼ਹਿਰ ਦਾ ਅਧਿਕਾਰੀ ਹੈ, ਉਹ ਇੱਥੇ ਪਹੁੰਚੇ ਤਾਂ ਫਿਰ ਅਸੀਂ ਇਹ ਜਿਹੜਾ ਜਾਮ ਹੈ ਇਹ ਖਤਮ ਸਾਡਾ ਕੀਤਾ ਜਾਊਗਾ। ਕੋਈ ਵੀ ਟਰੱਕ, ਬੱਸ, ਸਾਈਕਲ, ਸਕੂਟਰ ਕੋਈ ਇੱਥੋਂ ਲੰਘਣ ਨਹੀਂ ਦਿੱਤਾ ਜਾਊਗਾ।
ਦੋ ਚੌਂਕ ਬਹੁਤ ਖਤਰਨਾਕ ਹੈ ਜੀ, ਇੱਕ ਆਹ ਵਾਲਾ ਤੇ ਇੱਕ ਪਿਛਲਾ ਚੌਂਕ, ਗੁਰਦੁਆਰੇ ਸਾਹਿਬ ਦੇ ਨਾਲ ਜਿਹੜਾ ਚੌਂਕ ਹੈਗਾ ਜੀ।
ਪਰ ਠੀਕ ਹੈ, ਤਾਂ
ਸਰ ਜੀ, ਹੁਣ ਮੇਰੀ ਗੱਲ ਸੁਣੋ, ਇਸੇ ਹਾਈਵੇ ਤੇ ਕਿੰਨੇ ਟੋਲ ਹੈ ਹੁਣ? ਕੱਲ੍ਹ ਤੇ ਪਰਸੋਂ ਇੱਕ ਉਧਰ ਟੋਲ ਹੈ, ਇੱਕ ਇੱਧਰ ਤੇ ਇੱਧਰ 20-20 ਕਿਲੋਮੀਟਰ ਤੇ ਆ।
ਆਹ ਦੇਖੋ।
ਇਹ ਹਾਈਵੇ ਵਾਲਿਆਂ ਦਾ, ਉਹਨਾਂ ਦਾ ਫਰਜ਼ ਬਣਦਾ ਵੀ ਇਹ ਤਾਂ ਪੁਲ ਬਣੇ।
ਹੂੰ।
ਜਿਹੜਾ ਹੁਣ ਮੇਰੀ ਗੱਲ ਸੁਣੋ, ਜੀਤੇ ਵਾਲਾ ਉਹ ਹੈਗਾ ਟੋਲ ਟੈਕਸ, ਉਹ ਸਭ ਤੋਂ ਵੱਧ ਹੈ।
ਸਭ ਤੋਂ
ਉਸ ਤੋਂ ਬਾਅਦ ਬੱਲੂਆਣੇ ਦਾ ਸਭ ਤੋਂ ਵੱਧ ਹੈ।
ਬਿਲਕੁਲ।
ਜਿਹੜਾ ਰੰਪ ਉਹਦੇ ਕੋਲੇ ਲਹਿਰੇ ਮੁਹੱਬਤ ਕੋਲੇ ਆ, ਉਹ ਠੀਕ ਆ, ਚਲੋ ਘੱਟ ਹੈ। ਤੇ ਹੁਣ ਦੱਸੋ, ਹਾਈਵੇ ਹੁਣ ਜਦੋਂ ਬਣ ਗਏ, ਹੁਣ ਸੁਖਬੀਰ ਸਿੰਘ ਬਾਦਲ ਕਹਿੰਦੇ ਜੀ ਅਸੀਂ ਆਹ ਸੜਕ ਇਹੋ ਜਿਹੀ ਬਣਾਵਾਂਗੇ, ਬੰਬ ਨਹੀਂ, ਜਿੰਨੇ ਮਰਜ਼ੀ ਛੱਡ ਦੋ, ਟੁੱਟਦੀ ਨਹੀਂ।
ਜ਼ਿੰਮੇਵਾਰੀ ਉਹਨਾਂ ਦੀ।
ਉੱਥੇ ਐਕਸੀਡੈਂਟ ਹੋ ਗਏ ਜੀ। ਹੈਂ, ਦੱਸੋ ਕੀ ਕਰੀਏ ਹੁਣ? ਤੇ ਹੁਣ ਇੱਥੇ ਪੁਲਿਸ ਵਾਲੇ, ਉਹਨਾਂ ਦਾ 5 ਵਜੇ ਦਾ ਫਿਕਸ ਟਾਈਮ ਹੈ ਵੀ 5 ਵਜੇ ਆਪਣੇ ਆਪ ਬਣ ਗਿਆ, ਬਸ ਚੱਲੀਏ। ਕਿਉਂ, ਕੀ ਗੱਲ ਹੈ ਜੀ? ਜਾਂ ਤਾਂ ਉੱਥੇ ਹੰਪ ਬਣਾਓ ਜਾਂ ਕੁਝ ਹੋਰ।
ਵੀਰੇ, ਮੇਰੀ ਵੱਡੀ ਗੱਲ ਸੁਣੋ, ਪਹਿਲਾਂ ਤੋਂ ਐਮਐਲਏ ਸਾਹਿਬ ਪਤਾ ਨਹੀਂ ਕਿਹੜੇ ਸੀ ਕਿਹੜੇ ਨਹੀਂ, 15-20 ਗੱਡੀਆਂ ਟੱਪ ਗਈਆਂ ਇੱਥੋਂ, ਉਹਨਾਂ ਨੇ ਕਿਸੇ ਦੀ ਖੜ ਕੇ ਸਾਰ ਨਹੀਂ ਲੈਤੀ।
ਹੁਣ ਤੁਸੀਂ ਇਹ ਦੱਸੋ, ਇੱਕ ਮਿੰਟ ਜੀ,
ਇਹ ਗੱਲ ਦੇਖ ਲਓ,
ਰਾਜਾ ਵੜਿੰਗ ਸੀ ਜੀ, ਰਾਜਾ ਵੜਿੰਗ ਟੱਪੇ ਤੋਂ ਜੀ।
ਹੁਣ ਇੱਕ ਮਿੰਟ, ਤੁਸੀਂ ਲਾਈਵ ਉਹ ਕਰੀ ਜਾਂਦੇ ਹੋ, ਵੀਡੀਓ ਬਣਾਈ ਜਾਂਦੇ ਹੋ, ਤੇ ਹੁਣ ਕੋਈ ਐਮਐਲਏ ਸਾਹਿਬ ਜਾਂ ਕੋਈ ਹੋਰ ਆ ਗਿਆ?
ਉਹਨਾਂ ਨੇ ਖੜ ਕੇ ਦੂਜੀਆਂ ਗੱਡੀਆਂ ਟਪਾਤੀਆਂ, ਕਿਸੇ ਦੀ ਸਾਰ ਨਹੀਂ ਲੈਤੀ।
ਕੋਈ ਨਹੀਂ ਆਇਆ ਜੀ, ਕਦੇ ਨਹੀਂ ਆਉਂਦਾ।
ਅਸੀਂ ਇਹੀ ਇਸੇ ਕਰਕੇ ਕਰ ਰਹੇ ਹਾਂ ਵੀ ਕੋਈ ਦੇਖੇ ਤਾਂ ਕੋਈ ਆ ਜੇ। ਅਸੀਂ ਇਸ ਕਰਕੇ ਲਾਈਵ ਆਪਣਾ ਚੱਲ ਰਿਹਾ ਵੀ।
ਨਸ਼ਾ ਪੱਤਾ ਇੰਨਾ ਵੱਧ ਗਿਆ, ਇੰਨਾ ਬੁਰੇ ਹਾਲ ਹੋ ਗਏ, ਚੋਰੀਆਂ ਹੋ ਗਈਆਂ, ਸਾਰਾ ਕੁਝ।
ਉਹਨਾਂ ਦਾ ਰੁਕਣ ਦਾ ਫਰਜ਼ ਸੀਗਾ ਇੱਥੇ।
ਮੈਂ ਕਹਿਣਾ
ਅੱਛਾ, ਲੰਘਿਆ ਸੀ ਕੋਈ? ਲੰਘਿਆ ਸੀ ਕੋਈ?
15 ਗੱਡੀਆਂ ਸੀ ਵੀਰੇ, 15 ਗੱਡੀਆਂ ਉਹਨਾਂ ਦੇ ਗਾਰਡ ਮੂਹਰੇ ਆ ਕੇ ਰੋਕੇ, ਉਹਨਾਂ ਨੇ ਟ੍ਰੈਫਿਕ ਪਾਈ ਆ।
ਆਹ ਕੀ ਗੱਲ ਫਿਰ? ਇਹਦਾ ਮਤਲਬ ਹੁਣ ਕਹਿੰਦੇ ਆਮ ਆਦਮੀ ਪਾਰਟੀ ਤੁਹਾਡੇ ਲਈ, ਤੁਹਾਡੇ ਵਾਸਤੇ ਹੈ। ਕਾਹਦੀ ਆਮ ਆਦਮੀ ਪਾਰਟੀ?
ਕੋਈ ਆਮ ਆਦਮੀ ਪਾਰਟੀ ਹੈ ਨਹੀਂ।
ਇਹਦੇ ਨਾਲ ਤਾਂ ਸਰੂਪ ਸਿੰਗਲਾ ਸਾਹਿਬ ਵਧੀਆ ਸੀਗੇ। ਮੈਂ ਵੈਸੇ ਉਹ ਨਹੀਂ ਕਰਦੇ, ਪਰ ਸਹੀ ਗੱਲ ਦੱਸਾਂ, ਜਿਹੜੇ ਬੰਦਾ ਜਦੋਂ ਮਰਜ਼ੀ ਉਹਨਾਂ ਕੋਲ ਜਾਓ, ਚਾਹੇ ਅਮੀਰ ਗਰੀਬ, ਸਾਰਾ ਕੁਝ ਸੁਣਦੇ ਆ। ਤੇ ਸਿੰਗਲਾ ਉਹਦੇ ਆਪਣੇ ਜਿਹੜਾ ਗਿੱਲ ਸਾਹਿਬ ਕੋਲ ਜਾਓ, ਸੁਣਦੇ ਆ ਉਹ? ਕੁਛ ਨਹੀਂ ਸੁਣਦੇ। ਦੱਸੋ ਕੀ ਕਰੂ? ਹਾਂ।
ਬਿਲਕੁਲ ਬਿਲਕੁਲ ਜੀ, ਇਹ ਪੱਟੀ ਰੋਡ ਬਠਿੰਡਾ, ਜਿਹੜਾ ਬਰਨਾਲਾ ਬਾਈਪਾਸ ਰੋਡ ਹੈ, ਪੱਟੀ ਰੋਡ ਇੱਧਰ ਪਾਸੇ ਬੱਲਾ ਰਾਮ ਨਗਰ ਹੈ ਤੇ ਬਠਿੰਡੇ ਦੀ ਨਿਊਜ਼ ਹੈ ਜੀ। ਕਮੈਂਟ ਆਇਆ ਕੋਈ, ਉਹਨੂੰ ਦੱਸਣਾ ਸੀਗਾ ਕਿ ਇਹ ਬਠਿੰਡੇ ਦੀ ਨਿਊਜ਼ ਹੈ। ਬਰਨਾਲਾ ਬਾਈਪਾਸ ਰੋਡ, ਇੱਧਰ ਪੱਟੀ ਰੋਡ ਹੈ ਤੇ ਇੱਧਰ ਬੱਲਾਰਾਮ ਨਗਰ ਹੈ ਤੇ ਇੱਧਰ ਜਿਹੜਾ ਹੈਗਾ ਬਰਨਾਲਾ ਬਾਈਪਾਸ ਰੋਡ ਹੈ ਇਹ। ਸੋ ਇੱਥੇ ਇੱਕ ਦਰਦਨਾਕ ਐਕਸੀਡੈਂਟ ਹੋਇਆ ਹੈਗਾ। ਬਹੁਤ ਬੁਰੀ ਤਰ੍ਹਾਂ ਇੱਕ ਲੜਕੀ ਦੀ ਮੌਤ ਹੋਈ ਹੈ, ਟਰੱਕ ਨੇ ਕੁਚਲਤਾ ਇੱਕ ਸਕੂਟੀ ਤੇ ਜਾਂਦੀ ਲੜਕੀ ਨੂੰ। ਤਾਂ ਉਸ ਤੋਂ ਬਾਅਦ ਜਿਹੜੇ ਲੋਕਾਂ ਦੇ ਵਿੱਚ ਗੁੱਸਾ ਭੜਕ ਗਿਆ ਸੀ, ਲੋਕਾਂ ਦਾ ਰੋਸ ਇੰਨਾ ਵੱਧ ਗਿਆ ਕਿ ਉਹਨਾਂ ਰੋਡ ਜਾਮ ਕਰਤਾ ਇੱਥੇ। ਲੋਕਾਂ ਦੀ ਮੰਗ ਹੈ ਕਿ ਇੱਥੇ ਇਹਨਾਂ ਹੁੰਦੇ ਜਿਹੜੇ ਡੇਲੀ ਐਕਸੀਡੈਂਟ ਹੁੰਦੇ ਆ, ਕਈ ਹੋ ਚੁੱਕੀ ਆ, 15 ਤੋਂ 20 ਮੌਤਾਂ ਤੇ ਦੱਸਿਆ ਕਿ ਹੋ ਚੁੱਕੀਆਂ ਨੇ। ਇਹਨਾਂ ਮੌਤਾਂ ਦੀ ਜ਼ਿੰਮੇਵਾਰ ਪ੍ਰਸ਼ਾਸਨ ਨੂੰ ਠਹਿਰਾ ਰਿਹਾ ਕਿ ਪ੍ਰਸ਼ਾਸਨ ਇੱਥੇ ਹੱਲ ਨਹੀਂ ਕਰਦਾ। 15 ਤੋਂ 20 ਮੌਤਾਂ ਤੇ ਹੋ ਚੁੱਕੀਆਂ ਕਹਿੰਦੇ, ਦੱਸਿਆ ਇਹਨਾਂ ਨੇ। ਇਹ ਚੌਕ ਬਹੁਤ ਖਤਰਨਾਕ ਹੈ, ਇਹ ਬਹੁਤ ਭੀੜ ਹੁੰਦੀ ਹੈ। ਚਾਰ ਨਹੀਂ ਅੱਠ ਪਾਸੋਂ, ਚਾਰ ਤਾਂ ਸਰਵਿਸ ਰੋਡ ਹੈਗੇ ਆ ਤੇ ਚਾਰ ਪਾਸੇ ਚੌਕ ਹੈ, ਅੱਠ ਪਾਸੇ ਰਸਤਾ ਹੁੰਦਾ, ਅੱਠ ਪਾਸੋਂ ਟ੍ਰੈਫਿਕ ਹੁੰਦਾ ਇਹਦਾ। ਇਸ ਜਿਹੜਾ ਇਹ ਇਸ ਰੋਡ ਦਾ, ਇਸ ਚੌਕ ਦਾ ਅੱਠ ਪਾਸੋਂ ਟ੍ਰੈਫਿਕ ਹੁੰਦਾ ਹੈਗਾ ਤੇ ਇੰਨੀ ਜ਼ਿਆਦਾ ਭੀੜ ਹੁੰਦੀ ਹੈ ਸ਼ਾਮ ਦੇ ਟਾਈਮ ਤਾਂ ਬਹੁਤ ਜ਼ਿਆਦਾ, ਲਾਈਟਾਂ ਕਈ ਵਾਰ ਤਾਂ ਸਿਗਨਲ ਨਹੀਂ ਚੱਲਦਾ। ਉਹ ਲੋਕਾਂ ਦੀ ਇਹ ਮੰਗ ਹੈ ਕਿ ਕਈ ਮਸਲੇ ਆ ਇੱਥੇ ਜਿਨ੍ਹਾਂ ਕਰਕੇ ਐਕਸੀਡੈਂਟ ਹੁੰਦੇ ਹੈਗੇ। ਸਾਡੇ ਵਾਅਦੇ ਕੀਤੇ ਜਾਂਦੇ ਆ ਪਰ ਵਾਅਦੇ ਕਦੇ ਪੂਰੇ ਨਹੀਂ ਹੁੰਦੇ ਅਜੇ ਤੱਕ ਦੇਖੇ ਤਾਂ ਲੋਕ।
ਔਰ ਇੱਕ ਮਿੰਟ,
ਹਾਂਜੀ ਹਾਂਜੀ ਹਾਂਜੀ
ਐਡੀ ਸ਼ਰਮ ਵਾਲੀ ਗੱਲ ਹੈ, ਰਾਜਾ ਵੜਿੰਗ ਕਾਂਗਰਸ ਦਾ ਪੰਜਾਬ ਪ੍ਰਧਾਨ ਹੈ, ਲੋਕ ਸਭਾ ਮੈਂਬਰ ਹੈ, ਉਹਨੇ ਐ ਨਹੀਂ ਦੇਖਿਆ ਵੀ ਜਨਤਾ ਇੱਥੇ ਇਕੱਠੀ ਹੋਈ ਕੀ ਮਤਲਬ ਵੀ ਕੋਈ ਖੜ ਕੇ ਉਹਨੇ ਜ਼ਰੂਰਤ ਨਹੀਂ ਸਮਝੀਗੀ। ਉਹਨਾਂ ਨੂੰ ਸਾਡੇ ਕੀਮਤੀ ਜਾਨਾਂ ਜਿਹੜੇ ਅਸੀਂ ਚੌਧਰੀ ਬਣਾ ਕੇ ਪਾਰਲੀਮੈਂਟ ਦੇ ਜਾਂ ਵਿਧਾਨ ਸਭਾ 'ਚ ਭੇਜਦੇ ਆਂਗੇ, ਉਹ ਸਾਡੀ ਸਾਰ ਨਹੀਂ ਲੈਂਦੇ।
ਹੁਣ ਗਿੱਦੜ ਪਏ ਫਿਰ ਜਾ ਕੇ ਲੋਕਾਂ ਦੇ ਇਹ ਮਸੀਹੇ ਬਣਨਗੇ ਇਹ ਜੀ।
ਇਹੀ ਰਾਜਾ ਵੜਿੰਗ ਹੁਣ ਗਿੱਦੜਬਾਹੇ ਚੋਂ ਲੋਕਾਂ ਦਾ ਮਸੀਹਾ ਬਣੂਗਾ। ਅੱਜ ਇੱਥੇ ਘੱਟੋ ਘੱਟ
ਇੱਥੇ 10 ਮਿੰਟ ਖੜ ਕੇ ਹੀ ਜਾਂਦਾ, ਹੋਰ ਵੀ ਸਾਡੇ ਨਾਲ
ਆਪਦੇ ਮਾਮੇ ਨੂੰ ਟਿਕਟ ਦਵਾ ਰਿਹਾ ਹੈ।
ਵੈਸੇ ਕੋਈ ਵੀ, ਚਲੋ ਕੋਈ ਵੀ ਹੈ, ਚਾਹੇ ਕਿਹੜਾ ਮਰਜ਼ੀ ਹੈ, ਕੋਈ
ਬਾਂਹ ਦਾ ਨਾਰਾ ਮਾਰ ਕੇ ਜਾਂਦਾ।
ਉਹ ਬੰਦ ਕਰੋ ਯਾਰ, ਕਮਾਲ ਹੈ।
ਮਰਜ਼ੀ ਹੈ, ਵੋਟਾਂ ਵੇਲੇ ਆਮ ਹੁੰਦੇ ਆ, ਬਾਕੀ ਬਾਅਦ ਚ ਖਾਸ ਹੋ ਜਾਂਦੇ ਆ,
ਇਹ ਵੋਟਾਂ ਵੇਲੇ ਹੀ ਭਣੋਈਆ ਕਹਿੰਦੇ ਨੇ, ਬਾਅਦ ਚ ਮੇਰੇ ਸਾਲੇ ਭਾਣਜਾ ਵੀ ਨਹੀਂ ਬਣਾਉਂਦੇ ਇਹ।
ਬਾਅਦ ਚ ਖਾਸ ਹੋ ਜਾਂਦੇ ਆ। ਪਹਿਲਾਂ ਆਮ
ਉਦੋਂ ਦਾ ਪਤਾ ਕੀ ਗੱਲ ਹੈ ਜੀ, ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਤਾਂ ਇਹ ਕਹਿੰਦੇ ਵੀ ਹਾਂਜੀ ਅਸੀਂ ਤੁਹਾਡਾ ਪੁੱਤ ਹੈ, ਤੇ ਬਾਅਦ ਵਿੱਚ ਐ ਹੋ ਜਾਂਦਾ। ਦੱਸੋ ਜੀ।
ਉਹ ਤੁਹਾਡੇ ਨਾਲ ਬਹਿ ਕੇ ਤਾਸ਼ ਵੀ ਖੇਡ ਲੈਣਗੇ, ਠੀਕ ਹੈ,
ਹਾਂ, ਪਰ ਬਸ ਗੱਲ ਤਾਂ ਉਹੀ ਆ ਜੀ,
ਤਾਸ਼ ਕੀ ਖੇਡਦੇ, ਪੈਗ ਵੀ ਲਾ ਲੈਂਦੇ ਆ।
ਪੈਗ ਵੀ ਲਾ ਲੈਂਦੇ ਆ, ਪਰ ਬਾਅਦ ਚ ਔਖਾ, ਬਾਅਦ ਚ ਨਹੀਂ ਸੁਣਦੇ। ਬਾਅਦ ਚ ਤਾਂ ਜੇ ਮਿਲਣਾ ਹੋਵੇ ਤਾਂ ਕਹਿੰਦੇ ਵੀ ਅੰਦਰ ਆਰਾਮ ਕਰ ਰਿਹਾ ਮੰਤਰੀ ਜੀ।
ਨਾ ਜੀ, ਫੁੱਫੜ ਆਖਣ ਤੇ ਜਾਂਦੇ ਉਦੋਂ
ਗੱਲ ਤਾਂ ਇਹੀ ਹੈ ਜੀ। ਹੁਣ ਇੱਕ ਮਿੰਟ ਜੀ,
ਬਿਲਕੁਲ ਬਾਅਦ
ਜਦੋਂ ਵੋਟਾਂ ਆਉਂਦੀਆਂ ਨਾ, ਉਦੋਂ ਫੁੱਫੜ ਕਾਉਣ ਤੇ ਜਾਂਦੇ ਹੈਗੇ, ਪਰ ਹੁਣ ਜਦੋਂ ਵੋਟਾਂ ਨੇ ਜਿੱਤ ਕੇ ਐਮਪੀ ਬਣ ਗਿਆ, ਹੁਣ ਗਿੱਦੜਬਾਹੇ ਦੀਆਂ ਵੋਟਾਂ ਆਈਆਂ, ਚਾਰ ਬਾਈ ਇਲੈਕਸ਼ਨ ਹੋ ਰਿਹਾ,
ਨਾ ਤਾਂ ਇੱਥੇ ਹੁਣ ਨੈਸ਼ਨਲ ਹਾਈਵੇ ਵਾਲੇ ਵੀ ਨਹੀਂ ਆਏ।
ਸਾਰੇ ਇਹ ਜੀ ਹੁਣ ਤੁਸੀਂ ਜਾ ਕੇ ਮਿਲ ਕੇ ਦਿਖਾ ਲਓ ਕਦੇ, ਜੋ ਮੰਤਰੀ ਬਣਨ ਤੋਂ ਬਾਅਦ ਜੋ ਬਣ ਜਾਂਦੇ ਆ,
ਉਹਨਾਂ ਦੇ ਵਿੱਚ ਨਾ ਹਿਸਾਬ ਕਿਤਾਬ ਸਾਰਾ ਹੋ ਜਾਊਗਾ।
ਨਾ ਨਾ ਜੀ, ਬੁਰੇ ਹਾਲ ਆ ਜੀ।
ਬਾਅਦ ਚ ਤਾਂ ਮਿਲਣਾ ਹੀ ਬਹੁਤ ਔਖਾ ਹੈ।
ਇੱਕ ਮੇਰੀ ਗੱਲ ਸੁਣੋ ਜੀ, ਸਾਡੇ ਐਮਸੀ ਆ ਕਾਂਗਰਸ ਦਾ ਸੁਨੀਲ ਕੁਮਾਰ,
ਆਹ ਰੋਕੂਗਾ ਯਾਰ,
ਹਾਂਜੀ,
ਉਹ ਅੱਜ ਤੱਕ ਕੋਈ ਕੰਮ ਨਹੀਂ ਕਰਦਾ, ਠੀਕ ਹੈ। ਇੱਧਰਲੇ ਦਾ ਵੱਖਰਾ ਹੈ।
ਉਹ ਯਾਰ ਆ ਵਿਚਾਲੇ ਜੇ ਖੜੇ ਹੋ ਇੱਥੇ।
ਨਹੀਂ ਤੁਸੀਂ ਐਂ ਦੱਸੋ, ਜਿਹੜਾ ਪੁਲ ਦਾ ਕੰਮ ਰੁਕਿਆ ਹੋਇਆ ਇਹਦਾ, ਇਹ ਕਿਉਂ ਰੁਕਿਆ ਹੋਇਆ?
ਸਰ ਮੇਰੀ ਗੱਲ ਸੁਣੋ, ਇਹਨਾਂ ਦੀ ਇਹੀ ਡਿਮਾਂਡ
ਇਹ ਕਿਉਂ?
ਇਹ ਸਿਆਸੀ ਭੇਟ ਚੜਿਆ ਹੋਇਆ ਹੈਗਾ,
ਸੀਗੀ ਵੀ ਜਿਹੜਾ
ਹਾਂਜੀ ਹਾਂਜੀ, ਉਹੀ ਮਸਲਾ ਮੇਨ ਉਹੀ ਹੈ ਨਾ ਜੀ, ਮੇਨ ਮਸਲਾ ਉਹੀ ਹੈ।
ਸਿਆਸੀ ਭੇਟ ਤਾਂ ਨਹੀਂ ਬਣ ਰਿਹਾ।
ਇਹ ਅਸੀਂ ਇਹ ਚਾਹੁੰਦੇ ਸੀਗੇ ਜਿਹੜੇ ਪੁਲ ਹੈ ਪਿੱਲਰਾਂ ਵਾਲਾ ਬਣੇ, ਹਰੇਕ ਨੂੰ ਨੁਕਸਾਨ ਨਾ ਹੋਵੇ ਜੀ। ਹਰ ਇੱਕ ਬੰਦਾ ਇੱਥੋਂ ਜੇ ਆਪਣੇ ਦੂਜਾ ਬਣ ਗਿਆ ਮਿੱਟੀ ਵਾਲਾ, ਕੀ ਆ ਜੀ ਨੁਕਸਾਨ ਸਾਰਿਆਂ ਦਾ, ਦੁਕਾਨਦਾਰਾਂ ਦਾ, ਸਾਰਿਆਂ ਦਾ।
ਮਿੱਟੀ ਵਾਲਾ
ਪਰਲੇ ਪਾਸੇ ਰੁਕੇ ਆ ਦੋ ਤਿੰਨ ਜਣੇ।
ਬਿਲਕੁਲ ਬਿਲਕੁਲ, ਇਹ ਮਸਲਾ ਪਹਿਲਾਂ ਵੀ ਧਿਆਨ 'ਚ ਹੈ, ਪਹਿਲਾਂ ਵੀ ਧਰਨੇ ਲੱਗ ਚੁੱਕਿਆ ਹੈ।
ਉਹਨਾਂ ਨੇ ਵੀ ਕਿਹਾ ਸੀ ਹੈ।
ਇਹ ਮਿੱਟੀ ਵਾਲੇ ਤੇ ਪਿੱਲਾਂ ਵਾਲੇ ਦਾ ਰੌਲਾ ਸੀਗਾ, ਕਿਉਂਕਿ ਜਿਨ੍ਹਾਂ ਦੇ ਕਾਰੋਬਾਰ ਇੱਥੇ ਹੈਗੇ ਆ, ਉਹ ਕਹਿੰਦੇ ਵੀ ਇੱਥੇ ਪਿੱਲਾਂ ਵਾਲਾ ਬਣੇ ਤੇ
ਹਾਂਜੀ ਹਾਂਜੀ, ਦੇਖੋ ਜੀ ਮੇਰੀ ਗੱਲ ਸੁਣੋ, ਜਿਹੜੇ ਹੁਣ ਆਹ ਹਾਈਵੇ ਬਣ ਗਿਆ ਉਹਦੇ ਨਾਲ ਬਹੁਤ ਜ਼ਿਆਦਾ ਦਾ ਨੁਕਸਾਨ ਹੋਇਆ, ਕਿਉਂਕਿ ਹਰੇਕ ਦਾ ਵੈਲਿਊ ਘਟ ਗਈ ਮਾਰਕੀਟ ਦੀ।
ਹੂੰ ਹੂੰ ਹੂੰ
ਹੁਣ ਤੁਸੀਂ ਇਹ ਦੇਖੋ,
ਨੁਕਸਾਨ ਇਹਦੇ ਕਰਕੇ, ਕ੍ਰੋਸਿੰਗ ਦੇ ਕਰਕੇ ਹੀ ਹੋਇਆ ਜੀ।
ਜੀ
ਦੋ ਕ੍ਰੋਸਿੰਗ ਇਹ ਵਾਲੀ, ਇੱਕ ਅੱਗੇ ਗ੍ਰੀਨ ਸਿਟੀ ਵਾਲੀ।
ਸਿਰਫ ਇਹ ਹੈ ਹੁਣ ਜਿਹੜੇ ਐਕਸੀਡੈਂਟ ਹੋਇਆ, ਹੁਣ ਜਿਵੇਂ ਮੰਨ ਲਓ ਵੀ ਹੁਣ ਟਰੱਕ ਹੈ ਜੀ, ਹੁਣ ਟਰੱਕ ਆ ਤੁਸੀਂ ਦੇਖ ਲਓ ਕਿੰਨਾ ਟੈਰੀ ਹੈ, ਇਹ ਪ੍ਰੈਸ਼ਰ ਤੇ ਹੈ।
ਹੂੰ
ਹੁਣ ਇਹ ਰੁਕੂਗਾ ਉਹ ਗਾਂਹ ਜਾ ਕੇ, ਜਦੋਂ ਉੱਥੋਂ ਬ੍ਰੇਕਾਂ ਮਾਰੂਗਾ ਅਗਾਂਹ ਜਾ ਕੇ ਰੁਕੂਗਾ ਜੀ। ਕਸੂਰ ਕੀ ਹੈ?
ਹੂੰ ਹੂੰ ਬਿਲਕੁਲ ਪ੍ਰੈਸ਼ਰ।
ਕਿਉਂਕਿ ਇਹਦਾ ਫਰਕ ਹੈ, ਸਿੰਪਲ ਹੋਇਆ ਚੱਲ ਉਹ ਹੁੰਦਾ।
ਹਾਂ ਹਾਂ
ਹੁਣ ਕੀ ਹੈ ਵੀ ਉੱਥੋਂ ਸਿੱਧਾ ਪਿੱਲਰਾਂ ਤੇ ਹੋਵੇ ਤੇ ਸਿੱਧਾ ਜਾ ਕੇ ਆ, ਜਿਵੇਂ ਹੁਣ ਆਹ ਰੋਡ ਆਏ ਹੋ ਜੇ ਚੱਲੇ, ਉਹ ਦੂਜਾ ਸਾਰੇ ਬੰਦੇ ਦਾ।
ਹੂੰ ਹੂੰ ਬਿਲਕੁਲ ਹੂੰ ਹੂੰ ਬਿਲਕੁਲ ਬਿਲਕੁਲ, ਜਿਹੜਾ ਵੱਡਾ ਟ੍ਰੈਫਿਕ ਬਾਹਰ ਦੀ ਬਾਹਰ ਜਾਵੇ ਥੱਲੇ, ਬਿਲਕੁਲ
ਬਾਹਰ ਦੀ ਬਿਲਕੁਲ ਜੀ ਬਿਲਕੁਲ।
ਪਹਿਲਾਂ ਰੋਡ ਪੱਟੀ ਦਾ ਸੀ ਇਹ, ਪਹਿਲਾਂ ਰੋਡ ਪੱਟੀ ਸੀ, ਉਦੋਂ ਇੱਥੇ ਪੁਲ
ਇਹੀ ਵੱਡਾ। ਹਾਂ ਹਾਂ, ਪੱਟੀ ਸੀ, ਉਦੋਂ ਵੀ ਐਕਸੀਡੈਂਟ ਬਹੁਤ ਹੋਇਆ।
ਹਾਂਜੀ,
ਬਣਨਾ ਸੀਗਾ।
ਹੂੰ
ਪਹਿਲਾਂ ਇੱਕ
ਕਦੇ ਕਿਹੜੇ ਬੰਦੇ ਆ ਕੇ ਬਹਿ ਜਾਂਦੇ ਧਰਨਿਆਂ ਤੇ, ਕਦੇ ਕਿਹੜੇ ਐ।
ਬੱਚੇ ਦਾ ਐਕਸੀਡੈਂਟ ਹੋਇਆ ਸੀਗਾ ਜੀ।
ਸਿੱਧੀ ਰੋਡ ਪੁਲ ਦੇ ਉੱਤੋਂ ਉੱਥੋਂ ਪੁਲ ਚੱਲੇ, ਸਿੱਧਾ ਪੁਲ
ਕੋਈ ਰੋਕਣ ਦੇ ਵਿੱਚ ਆਉਂਦਾ ਹੈ ਨਾ।
ਬਾਕੀ ਤੁਸੀਂ ਪਹਿਲਾਂ ਵੀ ਕਵਰ ਕੀਤੀ ਉਧਰ
ਰੋਕਦਾ ਕੋਈ ਨਹੀਂ ਜੀ,
ਕੀਤੀ ਕੀਤੀ
ਪਰਲੇ ਪਾਸੇ ਜੀ।
ਰੋਕਦਾ ਕੋਈ ਨਹੀਂ। ਇਹ ਜਿਹੜੇ ਸਰ ਮੇਰੀ ਗੱਲ ਸੁਣ, ਜਿਹੜੇ ਨੈਸ਼ਨਲ ਹਾਈਵੇ ਦੇ ਹੈਗੇ ਆ, ਜਿਹੜੇ ਆਪਣੇ ਜਿਹੜੇ ਹਾਈਵੇ ਬਣਾ ਰਹੇ ਆ, ਇਹਨਾਂ ਦਾ ਨੁਕਸਾਨ ਵੱਧ ਹੁੰਦਾ ਹੈ।
ਨਹੀਂ, ਪਰ ਰੁਕਿਆ ਕਿਵੇਂ ਹੋਇਆ? ਕੋਈ ਤਾਂ ਰੋਕਦਾ ਨਾ ਜੀ। ਹਾਂਜੀ ਹਾਂ, ਹਾਂਜੀ ਹਾਂਜੀ, ਹਾਂ ਹਾਂ
ਪਿੱਲਰਾਂ, ਜਿਹੜੇ ਪਿੱਲਰ ਬਣਾਉਂਦੇ ਆ, ਜਿਹੜਾ ਪਿੱਲਰ ਬਣਾਉਣ ਦਾ ਉਹਦਾ ਖਰਚਾ ਵੱਧ ਹੈ ਤੇ ਜਿਹੜਾ ਮਿੱਟੀ ਵਾਲਾ ਉਹ ਸਸਤਾ ਹੈ।
ਪਿੱਲਰਾਂ ਵਾਲਾ ਪੁਲ ਬਣੇ।
ਹੂੰ
ਕਿਉਂਕਿ ਤੁਸੀਂ ਆਪ ਹੀ ਖੁਦ ਇਹ ਦੇਖੋ ਕਿ ਜਿਹੜੀ ਮਿੱਟੀ ਹੈ, ਇਹ ਮਿੱਟੀ ਆਹ ਸੁਆਹ ਲਿਆ ਕੇ ਇਹਦੇ ਵਿੱਚ ਪਾ ਕੇ ਉਹੀ ਕਰਦੇ ਆ, ਠੀਕ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਪਰ ਜਿਹੜੇ ਲੋਕ
ਅਸੀਂ ਤਾਂ ਇਹੀ ਚਾਹੁੰਦੇ ਆ ਪਿੱਲਰਾਂ ਵਾਲਾ ਬਣੇ, ਸਹੀ ਹੈ, ਕਿਉਂਕਿ ਹਰੇਕ ਬੰਦੇ ਦਾ ਨੁਕਸਾਨ ਨਾ ਹੋਵੇ।
ਪਹਿਲਾਂ ਪਿਛਲੇ ਬੱਤੀਆਂ ਦੇ ਐਕਸੀਡੈਂਟ ਹੋਇਆ ਸੀਗਾ ਜੀ, ਉਦੋਂ ਵੀ ਧਰਨਾ ਬਹੁਤ ਲੱਗਿਆ ਸੀ ਵੀ
ਹਾਂ ਹਾਂ, ਉਦੋਂ ਵੀ ਹੋਇਆ ਸੀਗਾ, ਉਦੋਂ ਵੀ।
ਬਹੁਤ ਹੋਏ ਆ।
ਪੁਲ ਬਣੇ, ਪੁਲ ਬਣੇ, ਨਹੀਂ
ਇੱਕ
ਕਦੇ ਗੇੜੇ ਦਿੱਤਾ ਆ
ਕੋਈ ਨਹੀਂ
ਤਾਂ ਆਹ ਜੀ,
ਜਾਂਦਾ, ਕਦੇ ਕੋਈ ਆ ਜਾਂਦਾ, ਕਿਸੇ ਦਾ
ਹੋਇਆ ਹੱਲ ਕੋਈ।
ਮੇਰੀ ਗੱਲ ਸੁਣ,
ਘਰ ਉੱਜੜ ਗਿਆ ਵੀਰੇ, ਕਿਸੇ ਦਾ ਕੁਝ ਨਹੀਂ ਜਾ ਰਿਹਾ।
ਹਾਂ ਬਿਲਕੁਲ, ਹੁਣ
ਤੇ
ਹੁਣ ਇਹ ਬੱਚੀ ਆ,
ਖਤਮ।
ਪੁੱਲ ਬਣੇ ਜਿਹੜੇ ਆ ਰੋਡ ਇੰਨਾ ਟ੍ਰੈਫਿਕ ਚੱਲਦਾ, ਟਰੱਕਾਂ ਵਾਲੇ ਇੰਨੇ ਹੁੰਦੇ, ਵਹੀਕਲ ਇੰਨੇ ਇੰਨੇ, ਰੋਜ਼ ਐਕਸੀਡੈਂਟ ਹੁੰਦਾ ਇੱਥੇ।
ਜਿਹੜੀ ਆ ਬੱਚੀ ਆ
ਜੇ ਸਰਕਾਰ ਚਾਹੇ ਤਾਂ ਹੱਲ ਕਰ ਸਕਦੇ, 2 ਮਿੰਟ ਲੱਗਣਗੇ।
ਸਾਡਾ, ਹੁਣ ਮੇਰੀ ਗੱਲ, ਸਰਕਾਰ ਕੁਛ ਨਹੀਂ ਕਰ ਸਕਦੀ,
ਸਰਕਾਰ ਦਾ ਯਾਰ, ਸਰਕਾਰ ਨੇ ਪੈਸੇ ਜੇਬ ਚ ਲਾਉਣੇ ਆ,
ਹਾਂ ਉਹੀ ਤਾਂ।
ਵੀਰੇ, ਪੁਲਿਸ ਦਾ ਕੀ ਰੋਲ ਹੈ?
ਆਪਣੇ ਟੈਕਸ ਦੇ ਪੈਸੇ ਆ।
ਚਲੋ ਚਲੋ, ਜੋ ਵੀ ਪੁਲ ਬਣੇਗਾ, ਪੁਲਿਸ ਦਾ ਕੀ ਰੋਲ ਹੈ ਇੱਥੇ? ਹੁਣ ਬੱਤੀਆਂ ਦੇ ਟਾਈਮ ਹਾਲੇ 10 ਮਿੰਟ ਪਏ ਹੁੰਦੇ ਆ ਹਨਾ, ਤੇ ਬੱਚੇ ਮਤਲਬ ਨਿਕਲ ਜਾਂਦੇ, ਉੱਥੇ ਕੋਈ ਪੁਲਿਸ ਨਹੀਂ ਹੈਗੀ, ਕੋਈ ਰੋਕਣ ਵਾਲੀ ਹੈ ਨਹੀਂ ਗੀ, ਉੱਥੇ ਕੀ ਕਰੀਏ?
ਹਾਂ ਹਾਂ, ਚਾਹੀਦੇ ਆ, ਚਾਹੀਦੇ ਆ।
ਮਤਲਬ ਪੁਲਿਸ ਇੱਥੇ ਖੜੀ ਹੋਵੇ, ਹਾਲੇ 10 ਮਿੰਟ ਪਏ ਹੈ ਹਨਾ ਟਾਈਮਿੰਗ 'ਚ, ਬੱਚੇ ਦੇਖਦੇ ਵੀ ਕੋਈ ਹੈ ਤਾਂ ਹੈ ਨਹੀਂ, ਨਿਕਲ ਜਾਓ।
ਹਾਂ ਬਿਲਕੁਲ,
ਤੇ ਲੇਕਿਨ ਪੁਲਿਸ ਦਾ ਇੱਥੇ ਬਹੁਤ ਵੱਡਾ ਰੋਲ ਹੋਣਾ ਚਾਹੀਦਾ ਹੈ।
ਹੋਣਾ
ਕਿੰਨੇ ਕੁ
ਦੇਖੋ ਜੀ, ਮੇਰੀ
ਚਾਹੀਦਾ, ਹੋਣਾ।
ਐਕਸੀਡੈਂਟ ਹੋ ਗਏ ਇਸ ਰੋਡ ਤੇ?
ਗੱਲ ਸੁਣੋ, ਨਾ ਤਾਂ ਇੱਥੇ ਆ ਪੁਲਿਸ,
ਬਹੁਤ ਹੋਇਆ ਵੀਰੇ, ਬਹੁਤ ਬਹੁਤ ਜ਼ਿਆਦਾ। ਪੁਲਿਸ ਦੇਖੋ, ਪੁਲਿਸ ਕਿਤੇ ਵੀ ਰੋਜ਼ ਐਕਸੀਡੈਂਟ ਹੁੰਦਾ ਹੈ, ਮੰਨ ਕੇ ਚੱਲੋ ਜੇ ਤੇ ਰੋਜ਼ ਐਕਸੀਡੈਂਟ।
ਰੋਜ਼ ਐਕਸੀਡੈਂਟ ਹੁੰਦਾ ਬਈ ਯਾਰ।
ਇੱਥੇ ਸਟਰੀਟ ਲਾਈਟਾਂ ਵੀ ਕਹਿੰਦੇ
ਇੱਕ ਤਾਂ ਹੈਗੀ ਹੈ
ਆਉਂਦੀ ਹੈ ਪੁਲਿਸ ਬਾਈ, ਉਦੋਂ ਆਉਂਦੀ
ਕਾਫੀ ਟਾਈਮ ਤੋਂ ਖਰਾਬ ਹੈ।
ਸਟਰੀਟ ਲਾਈਟ ਹਾਲੇ ਕਿ ਟਾਈਮਿੰਗ ਦਾ ਵੀ ਟਾਈਮ ਵੀ ਖਰਾਬ ਚੱਲ ਰਿਹਾ ਸੀ, ਕਈ ਵਾਰ ਬੰਦ ਵੀ ਰਿਹਾ ਟਾਈਮ।
ਆ ਜਦੋਂ ਕੋਈ ਅਫਸਰ ਜਾਂ ਮੰਤਰੀ ਆ ਜਾਏ ਨਾ ਇੱਥੇ, ਉਦੋਂ ਆਉਂਦੀ ਹੈ।
ਰਾਤ ਨੂੰ 10 ਲਾਈਟਾਂ ਬੰਦ ਹੁੰਦੀਆਂ ਵੀਰੇ, ਪੂਰਾ ਹਨੇਰਾ ਹੁੰਦਾ,
ਬੰਦ ਹੋ ਜਾਂਦੀ।
ਕੋਈ ਇੱਥੇ
ਪੂਰਾ ਹਨੇਰਾ ਹੁੰਦਾ।
ਰਾਤ ਹੀ ਦੇਖ ਲਓ।
2 ਘੰਟੇ ਹੋ ਗਏ, 2 ਘੰਟੇ
ਉਹ ਵੀਰੇ ਉੱਥੇ ਖੱਡਾ ਪਿਆ ਹੋਇਆ ਐਡਾ, ਇੰਨੀਆਂ ਤਾਰਾਂ ਨੰਗੀਆਂ, ਉਹ ਉੱਥੇ ਜਾ ਕੇ ਮੂਵੀ ਬਣਾਓ ਦੁਬਾਰੇ, ਉਹ ਉੱਥੇ ਖੱਡਾ
ਬੱਚਿਆਂ ਨੂੰ ਹੋਇਆ ਵੀ ਬੱਚੇ ਨਿਕਲ ਜਾਂਦੇ, ਕੋਈ ਹੈ ਤਾਂ ਹੈ ਨਹੀਂ, ਬੱਚੇ ਹੋਰ
ਕਰਦੇ
ਬਣਿਆ ਹੋਇਆ
ਬਾਕੀ ਇੱਕ
ਕੰਮਾਂ ਤੋਂ
ਗੱਲ, ਕੋਈ ਗੱਲ ਨਹੀਂ।
ਚੱਲਦੀ ਰੋਡ ਦੇ ਵਿੱਚ।
ਗੱਲ ਤਾਂ ਮੈਂ ਗੱਲ ਦੱਸਣਾ ਜੀ,
ਪਰ ਇੱਕ ਤਾਂ ਹੈਗੀ ਇੱਥੇ ਜਿਹੜੀ ਡਿਊਟੀ ਮੁਲਾਜ਼ਮ ਉਹਨਾਂ ਦੀ ਮੰਗ ਹੈ, ਇੱਕ ਪੁਲ ਦੀ ਮੰਗ ਹੈ, ਇੱਕ ਪੁਲ
ਨਹੀਂ ਨਹੀਂ ਜੀ, ਉਹ ਤਾਂ ਉਦੋਂ ਆਉਂਦਾ, ਮੇਰੀ ਗੱਲ ਸੁਣੋ,
ਪੁੱਲ ਦੀ ਮੰਗ ਤਾਂ ਵੀਰੇ ਸਭ ਤੋਂ ਵੱਡੀ ਹੈ ਵੀਰੇ।
ਲੰਬੇ ਦਾ ਹੱਲ ਸਭ ਤੋਂ ਵੱਡੀ ਹੈ।
ਇਹ ਉਦੋਂ ਆਉਂਦੇ ਆ
ਫਿਰ ਤਾਂ ਸਾਰਾ ਹੱਲ ਹੀ ਹੋ ਜਾਣਾ, ਫਿਰ ਤਾਂ ਸਾਰੇ ਹੱਲ ਹੋ ਜਾਏ।
ਹਾਂ, ਪੁੱਲ ਦਾ ਸਭ ਤੋਂ ਵੱਡੀ ਮੰਗ ਹੈ ਵੀਰੇ, ਇੱਥੇ ਪੁੱਲ ਬਣਨਾ ਚਾਹੀਦਾ ਪਿੱਲਰਾਂ ਵਾਲਾ, ਜਿਹਦੇ
ਇੱਕ ਮਿੰਟ ਗੱਲ ਪਿੱਲਰਾਂ ਵਾਲਾ
ਇਹਨਾਂ ਦਾ
ਕਰਕੇ ਕਿਸੇ ਦੁਕਾਨਦਾਰ ਨੂੰ ਨੁਕਸਾਨ ਹੋਵੇ ਤੇ ਸਭ ਕੁਝ ਦਿਖੇ।
ਦੋਨੇ ਕੰਮ ਹੀ ਹੋ ਜਾਣ ਨਾ।
ਪਿੱਲਰਾਂ ਵਾਲਾ ਪੁੱਲ ਬਣੇ ਵਧੀਆ।
ਬਿਲਕੁਲ
ਜਦੋਂ ਆਪਣੇ ਨਵੀਂ ਸਰਕਾਰ ਬਣੀ ਆ, ਸਾਲ ਤੋਂ ਚੱਲ ਰਿਹਾ, ਪਹਿਲਾਂ ਉਹ ਪਿੱਛੇ ਕਿੰਨੇ ਐਕਸੀਡੈਂਟ ਹੋ ਗਏ, ਮੁੰਡਾ ਮਰ ਗਿਆ ਉਦੋਂ।
ਪਹਿਲਾਂ ਸੜਕ ਪੱਟੀ, ਜਦੋਂ ਸੜਕ ਪੱਟੀ ਸੀਗੀ ਉਦੋਂ ਵੀ ਧਰਨੇ ਲੱਗੇ ਆ।
ਬਿਲਕੁਲ ਜੀ,
ਸਾਰੇ ਰਾਜਨੇਤਾ ਆਉਣ ਇੱਥੇ, ਸ਼ਹਿਰ ਦਾ ਕੰਮ ਹੈ, ਵੋਟਾਂ ਵਾਲਿਆਂ ਨੂੰ ਸਾਰੇ ਆਉਂਦੇ ਆ, ਹੁਣ ਸਾਰੇ ਆ ਕੇ ਆਪਦਾ ਕੰਮ ਦਾ ਹੱਕ ਦੇਣ ਯਾਰ।
ਉਦੋਂ ਸਿੰਗਲਾ ਸਾਹਿਬ ਆਪ ਹੀ ਸੀਗੇ।
ਬਿਲਕੁਲ।
ਕੋਈ
ਕੁੱਲ
ਵੀਰੇ, ਆਹ
ਫਾਇਦਾ
ਮਿਲਾ ਕੇ
ਦੋ ਲਾਈਟਾਂ 'ਚ ਹੀ ਐਕਸੀਡੈਂਟ ਜ਼ਿਆਦਾ ਹੁੰਦੇ ਆ।
ਕਿਸੇ ਗੁੜੀਆ ਦੀ 16 17 ਸਾਲ ਦੀ ਡੈਥ ਹੋ ਗਈ ਵੀਰੇ।
ਹੁਣ ਦੇਖੋ ਹੈਗਾ ਮੁਲਾਜ਼ਮ ਹੈਗਾ ਕੋਈ ਇੱਥੇ? ਨਹੀਂ ਹੈ, ਬਿਲਕੁਲ ਨਹੀਂ।
ਕੋਈ ਹੈ ਨਹੀਂ ਵੀਰੇ, ਆਹ ਦੋ ਲਾਈਟਾਂ ਤੇ ਹੀ ਐਕਸੀਡੈਂਟ ਜ਼ਿਆਦਾ ਹੁੰਦੇ ਆ। ਬੀਬੀ ਵਾਲੇ ਰੋਡ ਤੇ ਕਿਉਂ ਨਹੀਂ ਇੰਨੇ ਹੁੰਦੇ? ਕਿਉਂਕਿ ਇੱਥੇ ਫਲਾਈਓਵਰ ਹੈਗਾ। ਇੱਥੇ ਦੋ ਲਾਈਟਾਂ ਹੈ ਜਿਹੜੀਆਂ, ਇੱਕ ਗੁਰਦੁਆਰੇ ਵਾਲੀਆਂ ਤੇ ਇੱਕ ਆਹ ਵਾਲੀਆਂ, ਇੱਥੇ ਹੀ ਐਕਸੀਡੈਂਟ ਹੁੰਦੇ ਆ।
ਸੀ
ਹਾਂਜੀ, ਗ੍ਰੀਨ ਸਿਟੀ ਬੱਸ, ਹਾਂਜੀ।
ਜਦੋਂ ਪਿਛਲੇ ਉਹ ਮੁੰਡਾ
ਬੱਲਾ ਨਗਰ ਦੇ
ਬਹੁਤ ਟਾਈਮ ਧਰਨਾ ਰੱਖਿਆ ਸੀ, ਬਹੁਤ ਟਾਈਮ।
i20 ਵਰਨਾ ਕਾਰ ਤੇ ਐਕਸੀਡੈਂਟ ਹੋਇਆ ਸੀਗਾ, ਉਦੋਂ ਵਰਨਾ
ਕਿੰਨਾ ਟਾਈਮ ਧਰਨਾ ਰਿਹਾ ਉੱਥੇ?
ਪਿਛਲੇ ਨਰੇਸ਼ ਜੀ, ਪਿਛਲੇ ਚੌਂਕ ਤੇ ਬੱਤੀਆਂ ਵਾਲੇ ਦੇ ਗ੍ਰੀਨ ਸਿਟੀ ਰੋਡ ਤੇ ਬਹੁਤ ਟਾਈਮ ਧਰਨਾ ਰੱਖਿਆ ਉੱਥੇ,
ਕਾਰ ਤੇ ਮੁੰਡਾ ਐਕਸੀਡੈਂਟ ਹੋਇਆ ਸੀ
ਧਰਨਾ ਲੱਗਿਆ ਤਾਂ ਵੀ ਹੱਲ ਨਹੀਂ ਹੋਇਆ।
ਕੋਈ ਹੱਲ ਨਹੀਂ ਹੋਇਆ।
ਇੱਕ ਮਾਤਾ ਦਾ ਵੀ ਐਕਸੀਡੈਂਟ ਹੋਇਆ ਸੀ, ਮੌਤ ਹੋ ਗਈ ਸੀ ਇੱਥੇ ਇਸ ਚੌਂਕ 'ਚ ਹੀ।
ਹਾਂਜੀ।
ਵੀਰੇ।
ਵੀਰੇ, ਧਰਨਾ ਸਿਰਫ 4 ਦਿਨ ਦਾ ਤਾਂ।
ਪੁੱਲ ਸ਼ੁਰੂ ਜਿਹੜੀ ਸਰਕਾਰ ਦੀ ਸਕੀਮ ਹੁੰਦੀ ਹੈ ਵੀਰੇ, ਪੁੱਲ ਉੱਥੋਂ ਚੱਲਿਆ ਸੀਗਾ, ਪੁੱਲ ਸਿੱਧਾ ਉੱਥੇ, ਉਹ ਉੱਥੇ ਪੁੱਲ ਉਤਰਿਆ ਹੋਇਆ,
ਸਿੱਧਾ ਉੱਥੇ ਜੁੜੇ
ਹਾਂ,
ਉੱਥੇ ਪੁੱਲ ਉਤਰਿਆ ਹੋਇਆ ਨਾ, ਸਿੱਧਾ ਜੁੜਦਾ ਜਦੋਂ ਪੁੱਲ। ਤੇ ਇੱਥੇ ਕੱਟ ਦੇਣ ਦੀ ਲੋੜ ਹੀ ਇੱਥੇ ਕੱਟ ਦੇਣ ਦੀ, ਸਿੱਧਾ ਜਦੋਂ ਪੁੱਲ ਬਾਹਰੋਂ ਬਾਹਰ ਜਾਊਗਾ, ਟ੍ਰੈਫਿਕ ਬਾਹਰ ਨਿਕਲੂਗਾ।
ਕੋਈ ਸਮੱਸਿਆ ਹੀ ਖਤਮ ਆ ਸਾਰੀ ਫਿਰ।
ਟ੍ਰੈਫਿਕ ਕਰਕੇ ਤਾਂ ਆਪਾਂ ਟ੍ਰੈਫਿਕ ਘੱਟ ਹੋਵੇ ਤਾਂ ਹੀ ਤਾਂ ਆਪਾਂ ਐਡੇ ਵੱਡੇ ਹਾਈਵੇ ਬਣਾਉਣੇ ਆ।
ਤਾਂ
ਸਟਰੀਟ ਲਾਈਟ ਆ ਜਿਹੜੀ ਸਟਰੀਟ,
ਇਹ ਤਾਂ ਆਪਦੇ ਸਿਸਟਮ ਨਾਲ ਹੀ ਚੱਲੇ, ਉੱਥੇ ਕੱਟ ਬਣਾ ਤਾਂ ਉੱਥੇ ਕੱਟ ਬਣਦਾ।
ਇੱਕ ਲਾਈਟ ਆ ਬਹੁਤ ਦੇਰ ਤੋਂ ਕਹਿੰਦੇ ਬੰਦ ਆ ਇੱਥੇ ਇਸ ਰੋਡ ਤੇ।
ਹਾਂ, ਤਾਂ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਪੁਲ ਜਿਹੜਾ ਹੈਗਾ ਸਿਆਸਤ ਦੀ ਭੇਟ ਚੜਿਆ ਹੋਇਆ।
ਲਾਈਟ ਤਾਂ ਵੀਰੇ ਮੈਂ ਕੱਲ ਪਰਸੋਂ ਆ ਦੇਖੋ।
ਕੋਈ ਆਪਣੀ ਆਪਣੀਆਂ ਮੰਗਾਂ ਨੂੰ ਲੈ ਕੇ ਹਰੇਕ ਕੋਈ ਇੱਥੇ ਜਿਹੜਾ ਧਰਨਾ, ਕੋਈ ਤਾਂ ਪੁਲ ਦੇ ਖਿਲਾਫ, ਕੋਈ ਪੁਲ ਦੇ ਪੱਖ ਚਲਾਉਂਦਾ। ਬਸ ਕੁੱਲ ਮਿਲਾ ਕੇ ਪ੍ਰਸ਼ਾਸਨ ਨੂੰ ਇਸ 'ਤੇ ਧਿਆਨ ਦੇਣਾ ਚਾਹੀਦਾ ਕਿ ਸੋਲੂਸ਼ਨ ਕੀ ਹੈ। ਜੇ ਸੋਲੂਸ਼ਨ ਹਰ ਸਮੱਸਿਆ ਦਾ ਹੁੰਦਾ ਤਾਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਸ 'ਤੇ ਥੋੜ੍ਹਾ ਜਿਹਾ ਗੌਰ ਕਰਨਾ ਚਾਹੀਦਾ। ਗੌਰ ਥੋੜ੍ਹਾ ਜਿਹਾ ਕਰੂਗੀ ਤਾਂ ਹਰ ਸੋਲੂਸ਼ਨ ਹੋ ਜਾਊਗਾ। ਮੌਕੇ 'ਤੇ ਜਿਹੜੇ ਪੁਲਿਸ ਮੁਲਾਜ਼ਮ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰ ਰਹੇ ਆ।
ਤੇ ਇਸ ਪਾਸੇ ਸ਼ਾਇਦ ਕੋਈ ਆਇਆ ਮੌਕੇ ਤੇ। ਤਾਂ ਇਸ ਜਗ੍ਹਾ ਤੇ ਜਿਹੜਾ ਐਕਸੀਡੈਂਟ ਹੋਇਆ ਸੀਗਾ, ਤੁਸੀਂ ਦੇਖ ਸਕਦੇ ਹੋ ਕਿ ਸਕੂਟਰ ਜਿਹੜੇ ਹੈਗੇ ਆ ਪੁਰਜੇ ਇੱਥੇ ਖਿਲਰੇ ਪਏ ਆ ਇਸ ਜਗ੍ਹਾ ਤੇ। ਤਾਂ ਸ਼ਾਇਦ ਕੋਈ ਅਧਿਕਾਰੀ ਜਿਹੜਾ ਇੱਥੇ ਪਹੁੰਚਿਆ ਮੌਕੇ ਤੇ, ਜਿਹਦੇ ਨਾਲ ਕੀ ਗੱਲਬਾਤ ਸ਼ਾਇਦ ਹੁਣ ਕਰਨ ਲੱਗੇ ਆ। ਤੇ ਉੱਪਰ SHO civil line ਹੈ ਮੇਰੇ ਖਿਆਲ 'ਚ। ਇਹ ਸਕੂਟੀ ਹੈ ਜਿਹਦੇ ਵਿੱਚ ਐਕਸੀਡੈਂਟ, ਲੜਕੀ ਉਹ ਸਵਾਰ ਸੀਗੀ, ਤਾਂ ਬਹੁਤ ਦਰਦਨਾਕ ਜਿਹੜੀ ਮੌਤ ਹੋਈ ਹੈ ਉਹ ਲੜਕੀ ਦੀ, ਨੌਜਵਾਨ ਲੜਕੀ ਸੀ। ਤਾਂ ਬਹੁਤ ਦੁੱਖ ਦੀ ਗੱਲ ਹੈ ਜਦੋਂ ਘਰਦਿਆਂ ਨੂੰ ਪਤਾ ਲੱਗਿਆ ਹੋਊਗਾ ਕਿ ਸਾਡੀ ਲੜਕੀ ਹੁਣ ਇਸ ਦੁਨੀਆ 'ਚ ਨਹੀਂ ਰਹੀ, ਤੇ ਮੌਤ ਵੀ ਇੰਨੀ ਦਰਦਨਾਕ ਹੋਈ ਹੈ ਕਿ ਦੇਖਣਾ ਮੁਸ਼ਕਲ ਸੀ।
ਐਕਸੀਡੈਂਟ ਹੋਇਆ
ਸਮੱਸਿਆ ਗੰਭੀਰ ਹੈ, ਪਰ ਇਹਦਾ ਸੋਲੂਸ਼ਨ ਹੈ, ਸਰਕਾਰ ਪ੍ਰਸ਼ਾਸਨ ਨੂੰ ਗੌਰ ਕਰਨਾ ਚਾਹੀਦਾ ਹੈ। ਸੋਲੂਸ਼ਨ ਹਰ ਇੱਕ ਜਿਹੜਾ ਸਮੱਸਿਆ ਦਾ ਹੁੰਦਾ ਹੈ। ਤਾਂ
ਉਹਨੇ ਜੀ ਕਹਿਤਾ ਜੀ ਨਾ ਅਸੀਂ ਉਹ ਆਹ ਸਰਵਿਸ ਰੋਡ ਤੇ ਚੱਲ
ਰੋਡ ਚੱਲ ਰਿਹਾ ਹੈ, ਚੱਲ ਆਇਆ ਦੇਖ ਕੱਟ ਕਰ,
ਸਰਵਿਸ ਰੋਡ ਖਾਲੀ ਕਰ ਦਿਓ। ਮੇਨ ਤੇ ਆ ਜਾਓ, ਮੇਨ ਤੇ ਆ ਜਾਓ, ਹਾਈਵੇ ਤੇ ਆ ਜਾਓ।
ਤਾਂ ਸਰਕਾਰ, ਪ੍ਰਸ਼ਾਸਨ, ਲੋਕ ਰਲ ਕੇ ਸਾਰਾ ਸੋਲੂਸ਼ਨ ਹੋ ਸਕਦਾ ਹੈ। ਹੁਣ ਦੇਖਦੇ ਹਾਂ ਕਿ ਲੋਕਾਂ ਦੇ ਇਸ ਰੋਸ ਦਾ ਸੋਲੂਸ਼ਨ ਹੱਲ ਕੀ ਕਰਦੇ ਆ। ਜੇ ਤੁਹਾਡਾ ਆਪਣਾ ਚੈਨਲ ਕੋਈ ਅਪਡੇਟ ਹੋਈ ਤਾਂ ਜ਼ਰੂਰ ਦਿਖਾਵਾਂਗੇ। ਜੈ ਹਿੰਦ, ਜੈ ਭਾਰਤ। ਚਲਿਏ, ਕਾਫੀ ਲੋਕ ਜੁੜੇ ਹੋਏ।